ਤੇਰੀ ਮਾਂ ਨੂੰ ਭੇਜ ਭੇਜ ਭੇਜ।
ਯਾਰ ਭਰਜਾਈ ਤੋਂ ਕੀ ਕਰਾਉਣਾ?
ਉਹ ਨਹੀਂ, ਇਹ ਆ ਉਰੇ ਆ। ਇਹ ਤਾਂ ਛਿੱਤਰਾਂ ਦੀਆਂ ਯਾਰ ਆ ਬਾਈ, ਇਹਨਾਂ ਦੀ ਗਿੱਚੀ ਥੱਲੇ ਮੱਤ ਆ, ਇਹਨਾਂ ਐਂ ਲੋਟ ਆਉਂਦੀਆਂ ਇਹ।
ਓ ਯਾਰ ਫਿਰ ਉਹੀ ਗੱਲ ਹੋਣੀ ਸਾਡੇ। ਨਹੀਂ ਨਹੀਂ ਭਰਜਾਈ, ਕੁਛ ਨਹੀਂ, ਤੁਸੀਂ ਕਰ ਲਓ ਕੰਮ, ਕੀ ਕਰ ਲਓ
ਸਮਾਨ ਲਿਆ ਕੇ ਤਾਂ ਮੈਂ ਕਹੀ ਜਾਂਦਾ, ਲਿਆ ਬਣਾ ਕੇ ਜਲਦੀ। ਬਣਿਆ ਨਹੀਂ ਜੇ?
ਬਣੀ ਜਾਂਦਾ।
ਲਿਆ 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 ਛੇਤੀ।
ਤੁਸੀਂ, ਕੋਈ ਨਹੀਂ ਕਰ ਲਓ ਕੰਮ।
ਨਹੀਂ ਇਹੋ ਜਿਹਾ।
ਆ ਸਾਡੇ ਕੋਲ ਹੈਗਾ ਪਕੌੜੀਆਂ ਪਕੌੜੀਆਂ। ਕਿਉਂ ਸਾਡੀ ਬੇਇੱਜ਼ਤੀ ਕਰਾਉਣਾ ਘਰੇ ਸੱਦ ਕੇ ਯਾਰ?
ਬਾਈ ਇਹ ਤਾਂ ਪੈਰ ਦੀ ਜੁੱਤੀ ਹੁੰਦੀਆਂ, ਠੀਕ ਹੈ ਨਾ?
ਉਹ ਦੱਸ ਯਾਰ, ਪੜ੍ਹਿਆ ਲਿਖਿਆ ਜ਼ਮਾਨਾ ਹੈ।
ਗਿੱਚੀ ਪਿੱਛੇ ਮੱਤ ਹੁੰਦੀ ਇਹਨਾਂ ਦੀ, ਇਹ ਛਿੱਤਰਾਂ ਦੇ ਲਾਇਕ ਹੀ ਆ।
ਪੁੱਤ, ਕੰਮ ਤਾਂ ਜਿੰਨਾ ਮਰਜ਼ੀ ਕਰਾ ਲਏ, ਪਰ ਬੇਇੱਜ਼ਤੀ ਤਾਂ ਬਗਾਨੇ ਬੰਦੇ ਸਾਹਮਣੇ ਤਾਂ ਬੇਇੱਜ਼ਤੀ ਨਾ ਕਰੇ। ਐਂ ਥੋੜੂ ਆ ਵੀ ਸੁੱਖ ਕੇ ਹੀ ਦਿੱਤਾ।
ਵਧੀਆ ਖੜੀ ਸਰੋਂ ਤਾਂ ਯਾਰ ਨਾ।
ਬਿਲਕੁਲ ਬਾਈ, ਮੇਰਾ ਇਰਾਦਾ ਹੈ ਕਿ ਇਧਰੋਂ ਉਹ ਕਰਵਾ ਕੇ ਨਾ ਤੇ ਆਰਗੈਨਿਕ ਆਪਾਂ ਸਬਜ਼ੀ ਲਾ ਦਈਏ, ਉਹਦਾ ਵਧੀਆ ਮੁਨਾਫਾ ਹੁੰਦਾ ਗਾ।
ਆਹੋ, ਆ ਚਾਰ ਕਨਾਲਾਂ ਲਾ ਲਓ ਆਰਗੈਨਿਕ ਹਨਾ।
ਹਾਂ ਬਿਲਕੁਲ। ਤੁਸੀਂ ਹੁਣ ਜਿਹੜਾ ਉਹ ਪਰਲੇ ਕਿੱਲੇ ਚਾਰਾਂ ਚ ਕਿਹਾ ਸੀ, ਪਿਛਲੀ ਵਾਰ ਨਹੀਂ ਕੀਤਾ,
ਹੂੰ ਅੱਛਾ
ਜਿੰਨਾ ਠੇਕੇ ਤੋਂ ਕਮਾਉਣਾ ਸੀ ਉਦੋਂ ਦੁੱਗਣੀ ਕਮਾਈ ਕਰ ਲਈ।
ਯਾਰ, ਕਣਕ ਹੀ ਆਰਗੈਨਿਕ ਪੰਮੇ ਬਹੁਤ ਮਹਿੰਗੀ ਵਿਕ ਜਾਂਦੀ ਹੈ।
ਬਿਲਕੁਲ ਹੈਗਾ, ਬਹੁਤ ਕਰੇਜ ਆ ਬਾਈ। ਕਈ ਲੋਕ ਨਾ, ਤੁਹਾਨੂੰ ਮੈਂ ਹੋਰ ਦੱਸਾਂ, ਇਧਰ ਆ ਨਾਲ ਲਾ ਕੋਠੇ ਆ, ਬੰਦਾ ਦੂਜੀ ਸਬਜ਼ੀ ਨੂੰ ਆਰਗੈਨਿਕ ਕਹਿ ਕੇ ਵੇਚੀ ਜਾਂਦਾ ਤੇ ਲੋਕ ਇੰਨਾ ਵੀ ਉਸੇ ਨੂੰ ਵੀ ਲਈ ਜਾਂਦੇ, ਉਹਨਾਂ ਨੂੰ ਐਂ ਆ ਵੀ ਆਰਗੈਨਿਕ ਆ।
ਹੂੰ ਹੂੰ
ਮੈਂ ਚਾਹੁੰਦਾ ਵੀ ਉਹ ਧੱਕਾ ਨਾ ਹੋਵੇ, ਆਪਾਂ ਓਰੀਜਨਲ ਖਵਾ ਦਈਏ ਲੋਕਾਂ ਨੂੰ।
ਜ਼ਹਿਰ ਹਾਂ, ਖਵਾਉਣੀ ਸਹੀ ਆਰਗੈਨਿਕ ਹੈ ਸਹੀ।
ਤੁਸੀਂ ਆਹ ਸਰੋਂ ਜਿਹੜੀ ਆ, ਤੁਸੀਂ ਇਹ ਦੇਖੋ ਸਰੋਂ ਵੀ ਕਿਆ ਬਾਤ ਬਣਨੀ ਆ।
ਹੂੰ, ਕੀ ਬਾਤ ਹੈ ਯਾਰ। ਹੁਣ ਅਸੀਂ ਉਧਰ ਕੈਨੇਡਾ ਵਗੈਰਾ ਤਾਂ ਹੀ ਬਚੇ ਫਿਰਦੇ ਆਂ।
ਹਾਂ
ਚੀਜ਼ ਜਿਹੜੀ ਮਿਲਣੀ ਪੰਮੇ ਸ਼ੁੱਧ ਮਿਲਣੀ ਹੈ ਹਨਾ।
ਬਿਲਕੁਲ ਬਾਈ ਬਿਲਕੁਲ,
ਇੱਥੇ ਆ ਕੇ ਨਾ ਪਰ ਇੰਨਾ ਸਾਲਾ ਯਾਰ ਮਨ ਨੂੰ ਸਕੂਨ ਜਿਹੜਾ ਇੱਥੇ ਆਉਂਦਾ ਨਾ ਪੰਮੇ, ਕਮਾਈ ਤਾਂ ਪੰਮੇ ਬਹੁਤ ਹੈ ਬਾਹਰ, ਪਰ ਆਹ ਨਜ਼ਾਰੇ ਜਿਹੜੇ ਆ ਨਾ ਇਹ ਇੱਥੇ ਪੰਜਾਬ 'ਚ ਹੀ ਮਿਲਦੇ ਆ।
ਉਹ ਤਾਂ ਹੈ। ਇਹ ਤਾਂ ਹੈ ਬਾਈ। ਉਹ ਇੱਕ ਗੱਲ ਆ ਬਾਈ, ਸਾਡੇ ਵਰਗਿਆਂ ਨੂੰ ਐ ਲੱਗਦਾ ਵੀ ਅਸੀਂ ਯਾਰ ਉੱਥੇ ਜਾ ਕੇ ਨਜ਼ਾਰੇ ਲਈਏ, ਤੁਸੀਂ ਕਹਿੰਦੇ ਇੱਥੇ ਨਜ਼ਾਰੇ ਆ।
ਹੂੰ ਨਹੀਂ, ਸੋਹਣਾ ਸੋਹਣਾ ਬਹੁਤ ਹੈ, ਵਾਤਾਵਰਨ ਬਹੁਤ ਸੋਹਣਾ ਹੈ ਸਾਰਾ।
ਬਰਾੜ ਸਾਹਿਬ, ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂ,
ਆਹ ਕਾਲਾ ਕਿੱਧਰ ਫਿਰਦਾ?
ਉਹ ਕੀ ਹਾਲ ਆ?
ਆਗ ਤਨ ਪਾਗੋ, ਬੱਲੇ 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 ਬੱਲੇ।
ਸਤਿ ਸ਼੍ਰੀ ਅਕਾਲ ਕਾਲਿਆ, ਕੀ ਹਾਲ ਹੈ?
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤਾਰ ਨਾ ਮਰਾ ਲਈ ਕਿਤੇ।
ਉਹ ਵੇਖੀ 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 ਬਾਈ, ਧੰਨ ਭਾਗ, ਪਹਿਲਾਂ ਤਾਂ ਪੈਰੀ ਵੀ ਪੈਨੇ ਵੱਡੇ
ਕਿੱਦਾਂ, ਠੀਕ ਆ?
ਓਏ
ਭਾਈ ਦੇ ਦਰਸ਼ਨ ਹੋਏ ਆ। ਆਓ ਆਜੋ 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 ਆਜੋ।
ਕਿਵੇਂ ਪਹਿਲਾਂ ਨਾਲੋਂ ਵੀ ਸੁੱਕ ਗਿਆ ਓਏ।
ਉਹ ਬਸ ਯਾਰ ਬਾਈ ਟੈਨਸ਼ਨ ਅੱਜ ਤੁਹਾਨੂੰ ਪਤਾ ਹੀ ਆ। ਉਹ ਠੀਕ ਹੈ, ਉਹ ਧੰਨਵਾਦ ਧੰਨ।
ਆ ਲੈ ਫੜ ਫਿਰ ਸਰੋਂ ਦਾ ਫੜ।
ਕਿਦੋਂ ਆਏ ਬਰਾੜ ਸਾਹਿਬ?
ਮੈਂ ਪਰਸੋਂ ਹੀ ਆਇਆ ਜੀ।
ਅੱਛਾ ਅੱਛਾ।
ਹਾਂ, ਆ ਪੰਮਾ ਮਿਲ ਗਿਆ ਤਾਂ ਮੈਂ ਕਿਹਾ ਚੱਲ ਯਾਰ ਖੇਤ ਗੇੜਾ ਕੱਢੀਏ ਵਧੀਆ।
ਪੰਮਾ ਤਾਂ ਯਾਰਾਂ ਦਾ ਯਾਰ ਆ ਪੰਮਾ।
ਆਈ ਆ ਫਿਰ
ਸਬਜ਼ੀ ਲੈਣ ਚੱਲੇ ਆਲੂ ਜੇ, ਤੇ ਹੁਣ ਤੁਸੀਂ ਆਏ, ਮੈਂ ਲਿਆਉਣਾ ਮੀਟ ਬਸ।
ਤੇਰਾ
ਲੈ ਉਹ ਭਰਾਵਾ, ਹਜੇ ਥਕਾਵਟ ਨਹੀਂ ਲੱਥੀ ਜਹਾਜ਼ ਵਾਲੀ, ਹਜੇ
ਮੈਂ ਹੁਣ ਨਾ ਨਾ ਬਰਾੜ ਸਾਹਿਬ ਆਏ, ਮੈਂ ਨਾ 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 ਨਾ
ਉਹ ਪਤੰਦਰਾ,
ਨਹੀਂ।
ਨਹੀਂ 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 ਪੰਮੇ ਬਾਈ, ਤੇਰੀ ਜ਼ਿੰਮੇਵਾਰੀ ਹੈ ਬਰਾੜ ਸਾਹਿਬ ਨੂੰ ਲਿਆਉਣ ਦੀ।
ਨਹੀਂ ਨਹੀਂ,
ਮੈਂ ਤਾਂ ਲੈ ਆਉਂਗਾ, ਟਾਈਮ ਦੇਖ ਲੈ, ਹਜੇ 3 ਵੀ ਨਹੀਂ ਵੱਜੇ।
ਉਹ ਤੋਂ ਤੈਨ ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਉਹ ਤੂੰ ਗੱਲ ਸੁਣ, ਬਿਨਾਂ ਵਜ੍ਹਾ ਐਵੇਂ ਬੋਝ ਨਾ ਪਾ, ਆਲੂ ਲੈਣ ਚੱਲ ਆਲੂ।
ਨਹੀਂ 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 ਬਾਈ, ਬਰਾੜ ਸਾਹਿਬ ਮੇਰੇ ਧਿਆਨ ਨਾਲ ਸੁਣੋ।
ਜੇ ਅਸੀਂ ਖਾਣੀ ਵੀ ਆਲੂਆਂ ਨਾਲ ਹੀ ਖਾ ਲਾਂਗੇ ਯਾਰ।
ਨਾ ਨਾ ਨਾ, ਘਰੇ ਲੈ ਕੇ ਆਉਣਾ, ਮੈਂ ਮੀਟ ਲੈ ਕੇ ਚੱਲਿਆ ਬੱਕਰੇ ਦਾ, ਹੁਣ ਲਵਾਇਆ ਲੈ ਕੇ ਆਉਣਾ, ਠੀਕ ਹੈ ਨਾ? ਬਸ ਬਸ ਬਸ।
ਚੱਲ ਕੋਈ ਨਹੀਂ, ਤੂੰ ਕਰ ਤਿਆਰੀ, ਅਸੀਂ ਥੋੜਾ ਜਿਹਾ ਕੰਮ ਕਰਕੇ ਆਉਣਾ, ਉਹ ਕਰ ਆਈਏ।
ਹਾਂ ਤੇ ਹੁਣ ਬਸ ਬਰਾੜ ਸਾਹਿਬ, ਗਰੀਬ ਦੀ ਕੁਟੀਆ ਚ ਨਾ, ਗਰੀਬ ਦੀ ਕੁਟੀਆ ਚ ਆਉਣਾ ਬਸ।
ਤੂੰ ਮੇਰੀ ਗੱਲ ਸੁਣ ਲੈ,
ਉਹ ਬਰਾ ਦੋ ਦਸ।
ਮੇਰੀ ਗੱਲ ਆ ਜਾਂਗੇ।
ਉਹ ਮੇਰੀ ਸੁਣੋ ਗੱਲ, ਨਾਲੇ ਤਾਂ ਸੰਡੇ ਆ ਗਿਆ, ਤੁਹਾਡੇ ਵਾਲਾ ਉਹ ਸਿਸਟਮ ਜਾਂ ਬਾਹਰਲਾ ਵੀਕਐਂਡ ਉਹ ਕਰਾਂਗੇ, ਆਓ ਜੀ ਜ਼ਰੂਰ।
ਹੂੰ ਉਹਨੇ ਅਗਲਾ ਵੀਕਐਂਡ ਕਰ ਲਾਂਗੇ, ਮੈਂ ਇੱਥੇ ਹੀ ਆ 2-3 ਹਫ਼ਤੇ ਇੱਥੇ ਆ
ਨਹੀਂ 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 ਨਹੀਂ, ਮੈਨੂੰ ਨਹੀਂ ਪਤਾ
ਚੱਲ ਕੋਈ ਨਹੀਂ,
ਮੈਂ।
ਬਰਾੜ ਸਾਹਿਬ, ਮਿਹਨਤ ਵਾਲੀ ਗੱਲ ਪੰਮੇ ਬਾਈ, ਮੈਂ ਹੁਣੇ ਬਸ।
ਮੇਰੀ ਗੱਲ ਸੁਣ, ਚੱਲਦੇ ਆ, ਤੂੰ ਜਾ ਕੇ ਪ੍ਰੋਗਰਾਮ ਬਣਾ। ਮੇਰੀ ਗੱਲ ਸੁਣ, ਬੱਕਰੇ ਬੁੱਕਰੇ ਵਾਲੇ ਚੱਕਰ 'ਚ ਨਾ ਪੈ।
ਉਹ ਨਹੀਂ ਨਹੀਂ ਯਾਰ, ਯਾਰਾਂ ਦਾ ਯਾਰ ਆ ਸਾਡਾ, ਯਾਰ ਆਇਆ।
ਤੂੰ ਯਾਰ ਗੱਲ ਯਾਰ ਫਿਰ ਮੇਰੀ ਗੱਲ ਸੁਣ ਲੈ, ਫਿਰ ਗੱਲ ਸੁਣ ਲੈ ਮੇਰੀ ਵੀ ਤੇਰੇ ਆਲੂ ਹੀ ਸਾਨੂੰ ਬੱਕਰੇ ਵਰਗੇ, ਟੈਨਸ਼ਨ ਨਾ ਲੈ ਤੂੰ, ਆਲੂ ਬਣਾ ਲਾ, ਖਾ ਲਾਂਗੇ ਰੋਟੀਆਂ।
ਹਾਂ
3 ਵਜੇ, 2:45, 10 ਮਿੰਟ ਰਹਿੰਦੇ 3 ਵਜੇ ਚ ਵੀ ਇੰਨੇ ਦੇ।
ਅਸੀਂ ਤਾਂ 2 ਵਜੇ ਵੀ ਚੱਕ ਦਿੰਦੇ ਹੁੰਦੇ ਆ, ਤੁਸੀਂ ਨਾ ਟੈਨਸ਼ਨ ਲਓ ਕੋਈ ਨਹੀਂ, ਕੋਈ ਨਹੀਂ, ਠੀਕ ਹੈ ਨਾ, ਮੈਂ ਦੱਸਦਾ ਜਾਣਾ ਤੁਹਾਡੀ ਭਰਜਾਈ ਨੂੰ, ਕਹਿਣਾ ਭਾਈ ਇੱਕ ਗੰਡੇ ਗੁੰਡੇ ਕੱਟ ਤੇ ਆ ਗਿਆ ਕੰਮ ਦਾ।
ਕੋਲ ਨਹੀਂ ਬਈ, ਹੁਣ ਤਾਂ ਲੈ ਕੇ ਆਊਗਾ, ਤੈਨੂੰ ਜਾਣਾ ਪੈਣਾ।
ਹਾਂ, ਨਹੀਂ ਨਹੀਂ, ਮੈਂ ਆਉਣਾ, ਸਮਾਨ ਹੈ ਪੂਰਾ ਟੌਪ ਦਾ।
ਚੱਲ 7 ਵਜੇ ਆਵਾਂਗੇ, 7 7:30।
ਨਹੀਂ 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 ਨਹੀਂ, ਬਸ ਘੰਟੇ 'ਚ ਆ ਜਾਓ ਬਸ, ਸਮਾਨ ਤਾਂ ਬਣ ਗਿਆ ਜਾਨ, ਬਣ
ਆਪਾਂ ਸ਼ਰਮੇ ਕੋਲੇ ਚੱਲ ਆਈਏ ਉਹਨੇ।
ਆਪਾਂ ਚੱਲ ਆਈਏ ਸਰ।
ਗਿਆ ਜਾਨ।
ਹਾਂ,
ਚਲ ਆ ਗਏ 4 ਵਜੇ ਤੈਨੂੰ, ਆ ਗਏ 4 ਵਜੇ।
ਠੀਕ ਹੈ ਬ੍ਰਦਰ।
ਬੰਦਾ ਰੌਣਕੀ ਆ ਯਾਰ ਇਹ।
ਆਦਾ ਰੌਣਕੀ ਆ, ਮੈਂ ਹਜੇ ਖਾਣਾ ਪੀਣਾ ਨਹੀਂ ਯਾਰ ਕੁਝ, ਕਾਹਦੀ ਗੱਲ ਆ ਬਾਬਾ।
ਚੱਲ ਕੋਈ ਨਹੀਂ, ਤੁਸੀਂ ਥੋੜਾ ਕਰ ਲਓ ਜੇ, ਉਹਨੇ ਕਿਹੜਾ ਮੈਂ ਸੱਦਿਆ ਸੀ ਮਾਨ ਨਾਲ।
ਉਹ ਕੰਮ ਸਾਰਾ ਹੁਣ ਨਿਬੜਿਆ, ਸਾਰੀ ਦਿਹਾੜੀ ਲੰਘ ਜਾਂਦੀ ਆ। ਲਿਆ ਘੁੱਟ ਚਾਹ ਬਣਾਵਾਂ ਮੈਂ। ਪਹਿਲਾਂ ਖੰਡ ਵੇਖ ਲਾ ਹੈਗੀ ਕਿ ਨਹੀਂ, ਹੁਣ ਜੋਗੀ ਖੰਡ ਆ। ਦੱਸ ਮੈਂ ਚਾਹ ਬਣਾਉਣੀ ਹੈ ਤੇ ਖੰਡ ਹੁਣ ਜੋਗੀ ਆ। ਚੱਲ ਕੇ ਬਣਾ ਲੈਣੀ ਘੁੱਟ, ਕੱਲੀ ਨੇ ਪੀਣੀ ਆ।
ਓ ਲਾ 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 ਲਾ, ਬੱਲੇ ਬੱਲੇ, ਅੱਜ ਯਾਰਾਂ ਨੇ ਵੀ ਆਉਣਾ। ਪੰਮੀਏ,
ਕੀ ਆ?
ਕਿੱਥੇ ਆ?
ਆਇਆ, ਚਾਹ ਬਣਾਉਣੀ ਆ, ਪੀਣੀ ਆ? ਘੁੱਟ ਪਾਵਾਂ ਪਾਣੀ ਤੇਰਾ?
ਨਹੀਂ ਨਹੀਂ, ਤੂੰ ਗੋਲਾ ਮਾਰ ਚਾਹ ਦਾ।
ਹਾਂ।
ਮੇਰੇ ਦੋਸਤ ਆਈ ਜਾਂਦੇ ਕੈਨੇਡਾ ਤੋਂ।
ਹਾਂ।
ਆ ਮੈਂ ਲਿਆਇਆ ਮੀਟ ਬੱਕਰੇ ਦਾ, ਠੀਕ ਹੈ, ਇਹ ਬਣਾ ਦੇ।
ਹਾਂ।
ਮੈਂ ਤੇਰੀ
ਵੇ ਫੁਕਰਿਆ, ਵੇ ਫੁਕਰਿਆ, ਮੀਟ ਤਾਂ ਤੂੰ ਚੱਕ ਲਿਆ ਤੇ ਚਾਹ ਵੇਖ ਲੈ, ਖੰਡ ਤਾਂ ਘਰੇ ਹੈ ਨੀ ਗੀ।
ਉਹ ਤੂੰ ਗੋਲਾ ਮਾਰ ਖੰਡ ਦਾ, ਮੈਂ ਤੇਰੀ ਕਰ ਬੈਠਾ ਤਾਰੀਫ ਕਿ ਤੁਹਾਡੀ ਭਰਜਾਈ ਬਹੁਤ ਵਧੀਆ ਮੀਟ ਬਣਾਉਂਦੇ।
ਹਾਂ,
ਐ ਮੇਰੀ ਬੇਇੱਜ਼ਤੀ ਨਾ ਕਰਾ, ਠੀਕ ਹੈ? ਕੈਨੇਡਾ ਤੋਂ ਆਉਂਦੇ ਆ ਮੇਰੇ ਦੋਸਤ।
ਤੇ ਪਰਸੋਂ ਤੈਨੂੰ ਮੈਂ ਰਿਫਾਈਂਡ ਕਿਹਾ ਸੀ, ਉਹ ਨਹੀਂ ਲਿਆਂਦਾ, ਤੇ ਮੈਂ ਮੀਟ ਕਾਹਦੇ ਚ ਬਣਾ ਦੇ, ਪਾਣੀ ਚ?
ਉਹ ਤੂੰ ਡੰਗਾ ਡੁੰਗਾ ਸਾਰ ਜਿਵੇਂ ਨਾ ਜਿਵੇਂ ਕੋਈ ਲੈ ਆਵਾਂਗੇ, ਠੀਕ ਹੈ?
ਕਿੱਡਾ ਬੰਦਾ ਇਹ ਫੁਕਰਾ ਹੋਇਆ ਵੀ ਆਹ ਖੰਡ ਵੇਲਾ ਹੈ ਨੀ ਗੀ।
ਤੂੰ ਐਂ ਜੁੱਤੀਆਂ ਖਾਣੀ ਹੈ ਮੇਰੇ ਤੋਂ, ਐਂ ਜੁੱਤੀਆਂ ਖਾਣੀ ਹੈ ਤੂੰ। ਤੂੰ ਬਣਾ, ਮੇਰੀ ਬੇਇੱਜ਼ਤੀ ਨਾ ਕਰਾ ਦੀ, ਬਣਾ ਬਣਾ, ਮਿੰਟ ਮਾਰ ਤੂੰ।
ਹਾਏ ਹਾਏ, 3 ਵਜੇ ਆ ਤੇ 3 ਵਜੇ ਤੈਨੂੰ ਮੀਟ ਦੀ ਅੱਗ ਲੱਗ ਗਈ, ਚਾਹ ਬਣਾਉਣ ਦਾ ਟਾਈਮ ਆ ਹੁਣ।
ਉਹ ਤੂੰ ਛੱਡ, ਮੈਂ ਕਹੀ ਬੈਠਾ ਉਹਨਾਂ ਨੂੰ ਬੁਲਾਈ, ਆਈ ਜਾਂਦੇ ਹੋਣਗੇ, ਤੂੰ ਕਰ ਬਣਾ ਦੀ ਹੁਣ ਚੰਗਾ।
ਤੇ ਬਣਾਵਾਂ ਕਾਹਦੇ ਚ? ਤੇਲ ਹੈ ਨਹੀਂ, ਮੈਂ ਤੈਨੂੰ ਕਿਹਾ ਸੀ ਪਰਸੋਂ ਦਾ ਮੁੱਕਿਆ।
ਉਹ ਮੇਰੀ ਸੁਣ ਗੱਲ, ਬਾਈ ਕੋ ਲਿਆ ਰਿਫਾਈਂਡ, ਕਿੱਡੀ ਗੱਲ ਆ, ਮੈਂ ਤਾਂ ਜਾਣਾ ਜੁਨਾ ਨਹੀਂ ਤੇ ਲੈ ਆ ਬਾਈ ਕੋ ਜਾ ਕੇ ਰਿਫਾਈਂਡ ਜਾ।
ਅੱਛਾ, ਹੁਣ ਤੂੰ ਮੰਗਤੀ ਬਣਾਉਣਾ ਮੈਨੂੰ ਹੈ?
ਉਹ ਤੂੰ ਮੰਗਤੇ ਨੂੰ ਕੀ, ਤੂੰ ਜਾ, ਮੈਂ ਕੱਲ ਨੂੰ ਲਿਆ ਦੂੰਗਾ, ਤੂੰ ਜਾ ਲਿਆ ਭੱਜ ਕੇ ਲਿਆ ਹੈ, ਬਣਾ ਦੀ ਹੁਣ।
ਕਿੱਡਾ ਦੱਸ ਵੇਲਾ ਮੀਟ ਲੈ ਆਇਆ, ਘਰੇ ਤੇਲ ਹੈ ਨਹੀਂ, ਘਰੇ ਖੰਡ ਹੈ ਨਹੀਂ ਗੀ। ਫੁਕਰਾਏ ਤੇ ਫੁਕਰੇ ਇਹਦੇ ਯਾਰ ਹੋਣਗੇ ਜਿਹੜੇ ਆ ਗਏ ਆ। ਹੁਣ ਜਾਣਾ ਪੈਣਾ ਮੈਨੂੰ ਲੈਣ।
ਆਓ ਜੋਤ ਪੁੱਤ, ਕੀ ਕਰੀਏ ਨੇ ਪੁੱਤ?
ਹੋਰ ਪੇਪਰ ਸੀਗਾ ਡੈਡੀ ਜੀ ਕੱਲ੍ਹ ਨੂੰ ਜੀ।
ਤੇਰਾ ਓਏ ਪਰਸੋਂ ਜਾਂ ਐਂ ਕਰ, ਤੇਰਾ ਤਾਂ ਅੰਕਲ ਆਉਂਦਾ ਕੈਨੇਡਾ ਵਾਲਾ,
ਮੇਰਾ ਪਰਸੋਂ ਆ ਜੀ।
ਹਾਂਜੀ ਹਾਂਜੀ।
ਤੇ ਆਪਣੀ ਨਾ ਤੂੜੀ ਵਾਲੇ ਜਿੱਥੇ ਤੂੜੀ ਪਈ ਆ ਉੱਥੇ ਬੋਤਲ ਲਿਆ ਚੱਕ ਕੇ ਦੇਸੀ, ਠੀਕ ਆ?
ਹਾਂਜੀ। ਡੈਡੀ ਤੁਸੀਂ ਆਪ ਲੈ ਆਓ ਜੀ, ਮੇਰਾ ਪੇਪਰ ਹੈ ਜੀ ਕੱਲ੍ਹ ਸੁਬਾਹ।
ਉਹ ਯਾਰ ਤੂੰ ਡੀਸੀ ਲੱਗ ਜਾਣਾ ਪੜ ਕੇ ਗਾ, ਆਖੇ ਨਹੀਂ ਲੱਗਦੇ ਹੁੰਦੇ ਪਿਓਾਂ ਦੇ ਤੁਸੀਂ।
ਲਿਆ ਦਿੰਦਾ, ਲਿਆਉਂਦਾ।
ਲਿਆ ਲਿਆ ਭੱਜ ਕੇ। ਗੱਲ ਸੁਣ ਓਏ, ਤੂੰ ਵੀ ਉੱਠ, ਤੂੰ ਆਦੀ ਮੰਮੀ ਨਾਲ ਪਨੀਰ ਪਨੂਰ ਕਟਾ ਜਾ ਕੇ ਸਲਾਦ ਸਲੂਤ।
ਹਾਂ, ਕਟਾ।
ਹਾਂ ਠੀਕ ਹੈ, ਤੇ ਇਹਨੂੰ ਦੱਸ ਦੀ ਕਿ ਬੋਤਲ ਉੱਥੇ ਰੱਖਣੀ ਆ, ਜਿੰਨਾ ਚਿਰ ਉਹ ਆਉਂਦੇ ਨੇ ਉਹਨਾਂ ਚਿਰ ਨਹੀਂ ਲਿਆਉਣੀ, ਰਸੋਈ 'ਚ ਰੱਖਣੀ ਆ।
ਠੀਕ ਹੈ, ਠੀਕ ਹੈ।
ਜਾ ਜਾ ਦੀ ਮਾਂ ਨਾਲ ਹੱਥ ਤੋਂ ਪਟਾ ਜਾ ਕੇ।
ਕਿੰਨਾ ਲਹੂ ਪੀਤਾ ਹੁਣ ਦੁਪਹਿਰ ਘੁੱਟ ਚਾਹ ਵੀ ਨਹੀਂ ਪੀਣ ਦਿੱਤੀ ਤੇ ਛੇਤੀ 3 ਵਜੇ ਕਹਿੰਦਾ ਮੀਟ ਬਣਾ ਕੇ ਧਰ ਦੇ ਮੇਰੇ ਅੱਗੇ। ਹੈ ਤਾਂ।
ਮੰਮੀ ਜੀ।
ਹਾਂ ਪੁੱਤ।
ਉਹ ਡੈਡੀ ਕਹਿੰਦੇ ਨਾ ਉਹ ਪਨੀਰ ਚੀਰ ਦੋ, ਉਹਨਾਂ ਦੇ ਕੋਈ ਕੈਨੇਡਾ ਵਾਲੇ ਅੰਕਲ ਆ ਰਹੇ ਆ।
ਆਹੋ, ਉਹਨੂੰ ਸ਼ਰਮ ਨਹੀਂ ਆਉਂਦੀ ਗੀ, ਇੱਥੇ ਕਿਹੜਾ ਉਹਨੇ ਬੂਰੀਆਂ ਬੱਧੀਆਂ ਵੀ ਜਿਹੜਾ ਇੱਥੇ ਘਰੇ ਪਨੀਰ ਪਿਆ ਆ, ਖੰਡ ਹੈ ਨੀ ਗੀ। ਉਹਨੂੰ ਤਾਂ ਚੌਰੇ ਨੂੰ ਸ਼ਰਮ ਨਹੀਂ ਆਉਂਦੀ। ਤੇ ਤੇਲ ਮੈਂ ਕਿਸੇ ਦੇ ਮੰਗ ਕੇ ਲਿਆਈ ਆਂ, ਤੇਰੇ ਤਾਏ ਕੋ ਕੌਲੀ ਲਿਆਈ ਆ ਤੇਲ ਦੇ।
ਸਹੀ। ਚਲੋ ਬਸ ਤੁਸੀਂ ਫਿਰ ਆਪ ਹੀ ਕਰ ਲਿਓ, ਠੀਕ ਆ, ਉਹਦਾ ਮੈਨੂੰ ਨਹੀਂ।
ਕੋਈ ਨਾ, ਜਦੋਂ ਪੁੱਤ ਆ ਗਿਆ ਨਾ ਕੋਈ ਤੇ ਮੈਂ ਆਪੇ ਆਵੇ ਭੁਜਗਾ ਪਿਆ ਤੇ ਉਹ ਧਰ ਦਿਆਂਗੇ।
ਠੀਕ ਹੈ, ਠੀਕ ਹੈ ਮੰਮੀ ਜੀ।
ਉਹ ਤਾਂ ਡਿਮਾਂਡਾਂ ਹੁਣ ਬਹੁਤ ਕਰੂਗਾ, ਜਦੋਂ ਆ ਕੇ ਬਹਿ ਗਏ ਨਾ ਤੇ ਤੂੰ ਵੇਖੀ ਜਾਈ ਕਿਹੜੇ ਹਿਸਾਬ ਨਾਲ ਖੁੱਲਦਾ ਉਹ ਬੰਦਾ।
ਹਾਂਜੀ। ਚਲੋ ਮੰਮੀ, ਆਪੇ ਹੀ ਕਰ ਲਿਓ ਜੀ, ਠੀਕ ਹੈ।
ਹਾਂ, ਕੋਈ ਨਾ, ਤੂੰ ਜਾ ਕੇ ਨਾ ਆਪਦਾ ਪੜ੍ਹਾਈ ਕਰੋ ਤੁਸੀਂ।
ਠੀਕ।
ਇਹਦੀਆਂ ਤਾਂ ਨਾ ਦਿਨੋਂ ਦਿਨ ਡਿਮਾਂਡਾਂ ਵੱਧਦੀਆਂ ਜਾਂਦੀਆਂ ਤੇ ਇਹ ਤਾਂ ਵੇਖ ਕੇ ਲੱਛਣ ਕਰਨ ਲੱਗ ਪੈਂਦਾ ਲੋਕਾਂ ਨੂੰ।
ਵਧੀਆ ਬਣਾਈ ਮੀਟ?
ਜਿਹੋ ਜਿਹਾ ਬਣਿਆ ਨਾ ਉਹੋ ਜਿਹਾ ਬਣਾ ਦੂੰਗੀ।
1000 ਰੁਪਈਆ ਨਾ ਖੂਹ ਚ ਪਾ ਦੀ, ਲਵਾ ਆ ਜਾਵਾਂ ਬੱਕਰਾ।
ਕੋਈ ਨਾ, ਜਿਵੇਂ ਬਣ ਗਿਆ ਮੈਂ ਬਣਾ ਦੇਣਾ ਉਵੇਂ।
ਲੈ ਆ ਗਏ ਹੁਣ ਤੇ ਬਸ ਨੂਣ ਮਿਰਚ ਕਰਾਰਾ ਵਧੀਆ ਹੋਣਾ ਚਾਹੀਦਾ, ਕਿਤੇ ਬੇਇੱਜ਼ਤੀ ਕਰਾ ਦੇ ਮੇਰੀ।
ਐ ਕਰਦਾ ਜਿਵੇਂ ਗਾ।
ਆਜੋ ਆਜੋ ਬਰਾੜ ਸਾਹਿਬ, ਆਜੋ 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 ਬਰਾੜ ਸਾਹਿਬ ਆਜੋ। ਮੈਂ ਤਾਂ ਵੇਟ ਕਰੀ ਜਾਣਾ ਕਿਤੇ।
ਕੀ ਹਾਲ ਆ, ਠੀਕ ਹੋ?
ਮਹਾਰਾਜ ਜੀ, ਮਹਾਰਾਜ ਜੀ, ਬਰਾੜ ਸਾਹਿਬ, ਧੰਨ ਭਾਗ ਸਾਡੇ ਗਰੀਬਾਂ ਦੇ ਘਰੇ ਆਏ ਤੁਸੀਂ।
ਲੈ ਆਏ ਨਾ ਭਾਬੀ। ਸਤਿ ਸ਼੍ਰੀ ਅਕਾਲ ਜੀ। ਉਹ ਕੀ ਹਾਲ ਆ ਬਈ, ਠੀਕ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲੋ ਪੁੱਤ, ਕੁਰਸੀਆਂ ਕੁਰਸੀਆਂ ਸੈੱਟ ਕਰੋ।
ਪੁੱਤ
ਕਰ।
ਮੋਬਾਈਲ ਨਾ ਵੇਖੀ ਜਾਇਆ ਕਰੋ, ਪੜ੍ਹਿਆ ਪੜ੍ਹਿਆ ਕਰੋ ਯਾਰ।
ਚਲੋ ਚਲੋ ਚਲੋ, ਕਰੋ ਸੈੱਟ। ਚਲੋ ਚਲੋ ਪੁੱਤ, ਆਓ ਕਰੋ ਸੈੱਟ। ਆਜੋ ਆਜੋ ਬਾਈ ਜੀ, ਧੰਨ ਭਾਗ ਆ ਗਰੀਬਾਂ ਦੇ ਘਰੇ ਆਏ ਹੋ ਤੁਸੀਂ। ਬੈਠੋ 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 ਬਾਈ, ਬੈਠੋ ਜੀ ਬਰਾੜ ਸਾਹਿਬ।
ਬੈਠੋ ਬਾਈ।
ਉਹ ਕੋਈ ਨਹੀਂ, ਕੋਈ ਨਹੀਂ ਪੁੱਤ, ਰੱਖ ਲਾਂਗੇ ਯਾਰ। ਪਿੰਡਾਂ ਵਾਲੇ ਬੰਦੇ ਆਪਾਂ ਕਾਹਨੂੰ ਜਵਾਕਾਂ ਨੂੰ। ਕੋਈ ਨਹੀਂ ਪੁੱਤ, ਬੈਠ ਜਾਓ ਤੁਸੀਂ।
ਜਾਓ ਤੇ ਜਿਹੜਾ ਤੈਨੂੰ ਕੰਮ ਕੇ ਲਿਆਓ ਸਮਾਨ ਚੱਕ ਕੇ।
ਹੋਰ ਫਿਰ ਠੀਕ ਆ? ਵਧੀਆ।
ਵਧੀਆ ਵਧੀਆ ਬਾਈ,
ਟਲਿਆ ਨਹੀਂ ਫਿਰ ਤੂੰ ਹੈ?
ਧੰਨ ਭਾਗ ਆ ਬਾਈ ਤੁਸੀਂ ਲੈ ਕੇ।
ਨਹੀਂ ਤੂੰ ਕਿਹਾ ਸੀ ਇਹਨੇ ਮੰਨਦਾ ਮੈਂ ਬਾਈ ਬਾਈ ਦਾ ਤਾਂ ਉਧਰ ਜਾਣਾ ਸੀ ਇਹਨੇ ਮਿਲਣ, ਕਹਿੰਦਾ ਦੋ ਤਾਂ ਦਿਨ ਆਇਆ ਕਿ ਰਿਸ਼ਤੇਦਾਰੀ 'ਚ ਜਾ ਕੇ ਆਉਣਾ।
ਹੋਰ ਬਾਈ ਜੀ?
ਮੈਂ ਕਿਹਾ ਯਾਰ ਫਿਰ ਗੁੱਸਾ ਕਰੂਗਾ, ਚੱਲ ਗਏ ਆਪਾਂ।
ਅੱਛਾ, ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਬਾਈ।
ਚਾਹ ਪਵਾ ਲਾ ਘੁੱਟ ਘੁੱਟ ਵਧੀਆ।
ਚਾਹ ਨਹੀਂ ਬਾਈ, ਤੁਸੀਂ ਰੁਕ ਤਾਂ ਜਾਓ।
ਉਹ ਨਹੀਂ ਨਹੀਂ, ਅਜੇ ਯਾਰ ਟਾਈਮ
ਉਹ ਸਮਾਨ ਬਹੁਤ ਵਧੀਆ ਲਿਆਦਾ, ਉਹ ਲਿਆਉਂਦੇ ਆ ਜਵਾਕ।
ਅਜੇ 3:30 ਹੋਇਆ ਯਾਰ।
ਉਹ ਲਿਆਓ ਖਾਂ, ਕਿੱਧਰ ਮਰ ਗਏ ਓਏ? ਆ ਇੰਨਾ ਇੰਨਾ ਟਾਈਮ ਮਸਾ ਸਾਡਾ ਯਾਰ ਆਇਆ।
ਉਹ ਚੱਲ ਕੋਈ ਨਹੀਂ, ਜਵਾਕ ਆ, ਇੰਨਾ ਲੜਿਆ ਕਰ। ਹੋਰ ਕੰਮ ਕਾਰ ਕਿਵੇਂ ਆ?
ਠੀਕ ਹੈ ਬਾਈ, ਕਿਰਪਾ ਸਤਿਗੁਰ ਦੀ।
ਉਹ ਨਹੀਂ ਪੁੱਤ, ਆਹ ਕਾਹਦੇ ਵਾਸਤੇ? ਉਹ ਯਾਰ ਜਵਾਕਾਂ ਨੂੰ ਕਾਹਦੇ ਵਾਸਤੇ ਐਸ ਕੰਮ ਲਾਈ ਬੈਠਾ ਯਾਰ?
ਉਹ ਕੋਈ ਨਹੀਂ ਕੋਈ ਨਹੀਂ ਬਾਈ, ਇਹਨਾਂ ਨੇ ਗਾਂਹ ਕਿਹੜਾ ਡੀਸੀ ਲੱਗਣਾ, ਕੰਮ ਇਹੀ ਕਰਨਾ। ਉਹ ਮਾਂ ਨੂੰ ਕਹਿ, ਤੇਰੀ ਨੂੰ ਕਹਿ ਕਹਿ ਲਿਆ ਸਮਾਨ।
ਉਹ ਗਲਾਸ ਵੀ ਲਈ ਛੋਟੇ।
ਨਹੀਂ, ਮੈਂ ਲਾਉਂਦਾ ਨਹੀਂਗਾ ਯਾਰ।
ਉਹ ਬਾਈ ਜੀ ਕੋਈ ਨਹੀਂ, ਕੋਈ ਉਹ ਮਸਾਂ ਤੂੰ ਬਾਈ ਆਇਆ ਗਰੀਬਾਂ ਦੇ ਘਰਾਂ 'ਚ।
ਉਹ ਨਹੀਂ, ਮੈਂ ਬੇਟਾ ਐਂ ਕਰ ਤੂੰ ਮੈਨੂੰ ਤਾਂ ਨਾ ਪਾਣੀ ਦਾ ਗਲਾਸ ਲੈ ਦੇ ਇੱਕ ਮੇਰਾ ਪੁੱਤ।
ਹਾਂਜੀ, ਲਿਆ ਦਿੰਦੇ।
ਮੈਂ ਪੀਂਦਾ ਨਹੀਂਗਾ। ਪਾਣੀ ਦਾ ਗਲਾਸ ਦੇ ਦੇ ਪੁੱਤ ਇੱਕ।
ਓਏ ਆ ਪਾਣੀ ਹੈ ਜੀ,
ਆ ਚੱਕ। ਨਹੀਂ ਨਹੀਂ, ਬਸ ਕੋਈ ਉਹ ਕਾਨੂੰ ਹੋਏ ਕਾਹਦੇ ਵਾਸਤੇ ਖੋਲਦਾ ਹੈ? ਬ੍ਰਾਂਡ ਹੀ ਰੱਖੀ ਬੈਠਾ ਸਾਰੇ ਪਤੰਦਰਾ। ਆ ਕੀ ਹੈ ਯਾਰ ਦੋਸਤ?
ਸਪੈਸ਼ਲ ਬਣਾਈ ਹੈ ਬਾਈ ਇਹ ਤੁਹਾਡੇ ਵਾਸਤੇ। ਜਦੋਂ ਪਤਾ ਲੱਗਿਆ ਬਾਈ ਜੀ ਹੋਰੀ ਆ ਗਏ ਤਾਂ ਮੈਂ ਦਵਾ ਦਵ ਲਿਆਵਾਂ।
ਮਗਰਲੇ ਪਾਸੇ ਘੁੱਗੀ ਚੱਤ ਕਰਦਾ।
ਲਿਓ ਮੈਂ ਲਿਆਉਣਾ, ਇੱਕ ਮਿੰਟ ਬਾਈ ਬੈਠੋ 2 ਮਿੰਟ, ਮੈਂ ਲਿਆਵਾਂ ਸਮਾਨ।
ਬਸ ਬਹਿ ਜਾ, ਕੋਈ ਨਹੀਂ ਯਾਰ।
ਉਹ ਬਸ ਆ ਕਹੋ ਨਹੀਂ ਜਵਾਕ ਆ ਨਿਆਣੇ ਆ।
ਉਹ ਗੱਲਾਂ ਬਾਤਾਂ ਕਰਦੇ ਆ ਕੋਈ। ਮੇਰੀ ਗੱਲ ਸੁਣ ਕਾਲੇ, ਮੇਰੀ ਗੱਲ ਸੁਣ, ਤੂੰ ਬਾਲਾ ਕਰੀ ਜਾਂਦਾ।
ਉਹ ਤੂੰ ਇੱਕ ਮਿੰਟ ਆ ਲਿਆ ਪਾਣੀ ਲਿਆ।
ਬਸ ਮੈਂ ਤਾਂ ਪੁੱਤ ਐਂ ਕਰ, ਮੰਮੀ ਤੇਰੇ ਨੂੰ ਕਹਿਣਾ ਵੀ ਥੋੜੀ ਥੋੜੀ ਚਾਹ ਬਣਾ ਦੇ ਵਧੀਆ। ਆ ਨਹੀਂ ਕੰਮ ਕਰਨਾ ਯਾਰ।
ਉਹ ਬਾਈ ਬੱਕਰਾ ਬਣਾਈ ਬੈਠਾ ਮੈਂ, ਤੁਸੀਂ ਐਵੇਂ ਨਾ ਕਰੀ ਚਲੋ।
ਤੁਸੀਂ ਉਹ ਪੰਮਾ ਹੈਗਾ, ਤੁਸੀਂ ਕਰ ਲਿਓ ਜੋ ਕਰਨਾ।
ਉਹ ਨਹੀਂ ਬਾਈ ਬਣਾਇਆ ਤੁਹਾਡੇ ਵਾਸਤੇ, ਪੰਮੇ ਵਾਸਤੇ ਵੀ ਆ, ਤੁਹਾਡੇ ਵਾਸਤੇ ਕਿਉਂ ਟੈਨਸ਼ਨ ਲੈਣੀ। ਮੈਂ ਮਾੜਾ ਜਿਹਾ ਜਾ ਕੇ ਆਉਣਾ, ਮੈਂ ਲੱਗ ਜਾਣਾ। ਠੀਕ ਹੈ ਬਾਈ, ਇੱਕ ਮਿੰਟ ਹੈ।
ਉਹ ਯਾਰ ਕਾਹਨੂੰ ਤਕਲੀਫ।
ਉਹ ਬਾਈ ਬਾਈ ਇੱਕ ਮਿੰਟ, ਇਹਨੇ ਨਾ ਮੇਰੀ ਬੇਇੱਜ਼ਤੀ ਕੁੱਤੀ ਨੇ ਕਰਾਉਣੀ ਹੀ ਕਰਾਉਣੀ ਆ, ਕੁਛ ਵੀ ਹੋ ਜੇ। ਉਹ ਰੋਕ ਕਿੱਧਰ ਚੱਲਿਆ? ਜਿਹੜਾ ਤੈਨੂੰ ਮੈਂ ਪਨੀਰ ਕਿਹਾ ਸੀ ਕੱਟਣ ਨੂੰ,
ਪਨੀਰ ਇੱਥੇ ਬੂਰੀਆਂ ਬੱਧੀਆਂ, ਪਨੀਰ ਹੈ ਨਹੀਂਗਾ।
ਪਨੀਰ ਨਹੀਂ ਤਾਂ ਤੂੰ ਮਰ ਜਾਂਦੀ। ਮੈਨੂੰ ਦੱਸ ਦਿੰਦੀ ਸ਼ਾਂ ਉਦੋਂ ਮੈਂ ਜਦੋਂ ਆਇਆ ਸੀਗਾ ਉਦੋਂ ਦੱਸ ਦਿੰਦੀ, ਮੈਂ ਲੈ ਆਉਂਦਾ। ਹੋਰ ਹੀ ਬੋਲੀ ਜਾਂਦੀ।
ਮੈਨੂੰ ਨਹੀਂ ਪਤਾ।
ਜਾ ਛੇ ਛੇਤੀ ਕਰ ਲਿਆ ਓਏ ਖੀਰੇ ਖੂਰੇ ਹੈਗੇ, ਖੀਰੇ ਵੀ ਚੀਰ।
ਖੀਰੇ ਰਾਤ ਤੂੰ ਲੱਕ ਤਾਂ ਗਿਆ, ਤੂੰ ਖਤਮ ਕਰਤਾ ਦਿੱਤੇ, ਰਾਤ ਪੀਤੀ ਚ ਲੱਗਾ ਰਿਹਾ।
ਉਦੋਂ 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 ਤਾਂ ਤੇਰੇ ਜਵਾਨ ਲੱਗੀ ਭੌਂਕੀ ਨਹੀਂ ਉਦੋਂ ਜਮਾਂ ਵੀ ਜਦੋਂ ਮੈਂ ਲੈ ਕੇ ਆਇਆ ਸੀ ਸਮਾਨ।
ਤੂੰ ਲੈ ਜਾ ਕੋਈ ਨਾ, ਕੇਰਾ ਇਸੇ ਨਾ ਡੰਗਾ ਸਾਰਾ।
ਚੱਲ ਆ ਪੁੱਤ ਯਾਰ ਲੈ ਕੇ ਚੱਲ ਤੂੰ। ਸਿਆਪਾ ਖਾਨਾ ਇਹਨੇ, ਇਹੀ ਭੈਣ ਚੋਦ ਨੇ ਬੇਇੱਜ਼ਤੀ ਕਰਾਉਣੀ ਕਰਾਉਣੀ ਆ ਮੇਰੀ ਇਹਨੇ।
ਕੋਈ ਨਹੀਂ ਪੁੱਤ, ਉੱਥੇ ਰੱਖ ਦੇ, ਕੋਈ ਗੱਲ ਨਹੀਂ, ਕੋਈ ਨਹੀਂ, ਛੱਡ ਦੇ ਯਾਰ, ਕੋਈ ਗੱਲ ਨਹੀਂ।
ਬਸ ਰੱਖ ਦੇ ਬੇਟਾ, ਕੋਈ ਗੱਲ ਨਹੀਂ ਯਾਰ। ਆਹ ਚੀਜ਼ ਆ ਵਧੀਆ, ਠੀਕ ਹੈ। ਆਹ ਨਮਕੀਨ ਵਧੀਆ ਪੁੱਤ, ਚਾਹ ਬਣਵਾ ਗਲਾਸੀ ਗਲਾਸੀ।
ਨਹੀਂ ਨਹੀਂ ਬਸ ਬਸ 2 ਮਿੰਟ ਲੱਗਦੇ, ਬਣੀ ਜਾਂਦਾ ਸਮਾਨ।
ਕਿ ਉਹ ਨਹੀਂ ਨਹੀਂ, ਸਮਾਨ ਸਮੂਨ ਯਾਰ ਆਪਾਂ ਜਦੋਂ ਯਾਰ।
ਉਹ ਨਹੀਂ ਨਹੀਂ ਬਾਈ, ਮਸਾ ਤੂੰ ਗਰੀਬਾਂ ਦੇ ਘਰਾਂ 'ਚ ਆਇਆ।
ਥੱਲੇ ਰੱਖ ਲੈਣਾ, ਥੱਲੇ ਰੱਖ।
ਇੱਕ ਮਿੰਟ,
ਆਹ ਠੀਕ ਹੈ, ਬਸ ਕੋਈ ਗੱਲ ਨਹੀਂ।
ਨਹੀਂ ਨਹੀਂ ਐ ਤਾਂ ਨਹੀਂ ਗੱਡੀ ਚੱਲਣੀ। ਆਦੀ ਮਾਂ ਨੂੰ ਕਹਿ ਜਲਦੀ ਕਰੇ ਮਾੜਾ ਜਿਹਾ।
ਹਾਂਜੀ, ਕਹਿੰਦੇ ਜੀ।
ਲੈ ਪਾ ਪੰਮੇ ਬਾਈ, ਤੂੰ ਕਰ ਸ਼ੁਰੂਆਤ।
ਪਾਉਂਗੇ ਬਾਈ, ਕਰੋ ਮਾੜੇ ਮਾੜਾ
ਨਹੀਂ ਮੈਂ ਨਹੀਂ
ਉਹ ਨਹੀਂ ਨਹੀਂ ਮਾੜਾ ਮਾੜਾ ਬਾਈ ਯਾਰ, ਐ ਕਿਉਂ ਕਰਦੇ ਕਰੋ।
ਥੋੜਾ ਜਿਹਾ ਤਾਂ ਵਿੱਚ
ਨਹੀਂ ਪੰਮੇ, ਮੈਂ ਤਾਂ ਨਹੀਂ ਯਾਰ।
ਨਹੀਂ ਨਹੀਂ ਬਾਈ
ਉਹ ਕੁਛ ਨਹੀਂ ਹੁੰਦਾ।
ਨਹੀਂ ਮੰਨੋ।
ਜੀ, ਮਸਾਂ ਆਏ ਹੋ ਤੁਸੀਂ। ਉਹ ਮਸਾਂ ਆਏ ਹੋ ਤੁਸੀਂ
ਕੱਲੀਆਂ ਲੈਚੀਆਂ ਦੀ ਸਮੈਲ ਆਉਂਦੀ ਆ, ਇਹ ਬੜਾ ਘੈਂਟ ਬਣਿਆ ਲੱਗਦਾ।
ਬਾਈ। ਜਦੋਂ ਹੀ ਬੋਤਲਾਂ ਰਹਿ ਜਾਂਦੀਆਂ 10 ਡਰਮ ਨਾਲ ਦੀ ਨਾਲ ਨਜ਼ਾਰੇ ਲਈਦੇ ਆ, ਬੁੱਲੇ ਲੁੱਟੀ ਦੇ ਆ।
ਹਾਂ, ਮੈਨੂੰ ਤਾਂ ਸਮੈਲ ਲੈ ਕੇ ਆਇਆ ਜਿਹਾ ਸਰੂਰ ਜਿਹਾ ਹੋ ਗਿਆ ਯਾਰ। ਬਈ ਲੈ ਕੇ ਦੇਖ, ਦੇਖ ਬੋਲਦੀ ਹੈ ਨਾ।
ਨਹੀਂ ਜਦੋਂ ਪੀਣੀ ਆ ਪਾਪ ਆ ਬਾਈ ਯਾਰ।
ਜ਼ਹਿਰੀਲੀ ਹੈ।
ਹਾਂ, ਆ ਚੱਕ।
ਆਹ
ਸੋਡਾ ਪਾਉਂਗੇ ਕਿ ਪਾਣੀ?
ਛੋਟਾ ਹੀ ਪਾਉ।
ਸੋਡਾ। ਹੋਰ ਬਾਈ ਠੀਕ ਠਾਕ ਆ?
ਹੂੰ।
ਕਿੰਨੇ ਦਿਨ ਆ ਇੱਥੇ ਬਾਈ?
ਬਾਈ ਲੈਂਦਾ ਨਜ਼ਾਰੇ, ਉੱਤੇ ਬਰਫ਼ ਵੇਖਦਾ ਏ।
ਬਾਈ ਕਿੰਨੇ ਦਿਨ ਆ ਇੱਥੇ?
ਉਹ ਵਿਆਹ ਵੂਹ ਜੇ ਸੀਗੇ ਯਾਰ ਚਾਰ ਪੰਜ, ਬਸ ਤਿੰਨ ਤਿੰਨ ਕੁ ਹਫ਼ਤਿਆਂ ਦੀ ਛੁੱਟੀ।
ਅੱਛਾ ਅੱਛਾ, ਰਿਸ਼ਤੇਦਾਰਾਂ 'ਚ ਵੀ ਜਾਣਾ ਹੋਣਾ ਇਹ ਤਾਂ ਵਿਆਹ।
ਹਾਂ, ਹਜੇ ਤਾਂ ਪਰਸੋਂ ਦਾ ਆਏ ਆ।
ਅੱਛਾ ਅੱਛਾ, ਚਲੋ ਕਰੋ ਸਟਾਰਟ ਬਾਈ।
ਚੱਕ ਬਾਈ, ਲਓ।
ਆ ਮੈਨੂੰ ਦੇ ਦੇ।
ਲਓ ਲੈ ਪੰਮੇ ਬਾਈ।
ਉਹ ਆਪਾਂ ਤਾਂ ਪੀ ਲੈਣੀ ਹੁੰਦੀ ਆ, ਬਾਈ ਦਾ ਮਾਨ ਤਾਨ ਚਾਹੀਦਾ ਸੀ।
ਚਲੋ ਠੀਕ ਹੈ ਬਾਈ। ਬਾਏ।
ਕਿਵੇਂ ਆ?
ਚੀਰਦੀ ਜਾਂਦੀ।
ਚੱਕੋ ਬਾਈ। ਉਹ ਛੋਟੇ ਕਿੱਥੇ ਮਰ ਗਏ ਯਾਰ?
ਬੜਾ ਗਰਮ ਹੋ ਜਾਂਦਾ ਯਾਰ, ਜਵਾਕ ਹੈਗੇ, ਐ ਨਹੀਂ ਕਰੀਦਾ ਹੁੰਦਾ।
ਉਹ ਯਾਰ ਬਾਈ ਨਾ ਇਹ ਕੰਮ ਕਰਦੇ ਆ ਨਾ ਕਰਦੇ, ਐਵੇਂ ਕਿਤਾਬਾਂ ਚੱਕੀ ਫਿਰਦੇ ਆ।
ਉਹ ਨਹੀਂ, ਬੱਚਿਆਂ ਨੂੰ ਫਿਰ ਵੀ ਹਿਸਾਬ ਨਾਲ ਰੱਖੀਦਾ ਕਾਲੇ ਯਾਰ।
ਉਹ ਬਾਈ ਜੀ ਇਹਨਾਂ ਨੂੰ ਹਿਸਾਬ ਸੁਭ ਇਹ ਤਾਂ ਪੁੱਛੋ ਨਾ ਤੁਸੀਂ, ਐਵੇਂ ਕਦੋਂ ਇਹਨਾਂ ਨੂੰ ਕੰਮ ਨੂੰ ਕਹੀਦਾ ਐਵੇਂ ਕਿਤਾਬ ਚੱਕ ਕੇ ਬਹਿ ਜਾਂਦੇ ਆ, ਐਵੇਂ ਕਿਤਾਬ ਚੱਕ ਕੇ ਬਹਿ ਜਾਂਦੇ ਆ।
ਉਹ ਨਹੀਂ, ਐਵੇਂ ਨਹੀਂ, ਸਮੇਂ ਦੇ ਹਿਸਾਬ ਨਾਲ ਚੱਲੀਦਾ। ਜਿੰਨੇ ਪਿਆਰ ਨਾਲ ਜਵਾਕ ਠੀਕ ਆਉਂਦੇ ਆ, ਹਾਂ ਛਿੱਤਰ ਨਾਲ ਨਹੀਂ ਆਉਂਦੇ ਜਿਵੇਂ ਤੂੰ ਬੋਲੀ ਜਾਂਦਾ ਯਾਰ।
ਕੱਲ ਨੂੰ ਉਹ ਵੀ ਤੇਰੇ ਨਾਲ ਹੀ ਬੋਲਣਗੇ, ਫਿਰ ਕੀ ਕਰੋਗੇ?
ਉਹੀ ਵਤੀਰਾ ਉਹੀ ਵਰਤਾਅ ਕਰਨਗੇ ਉਹ, ਹੋਰ ਕੀ ਕਰਨਗੇ ਉਹ?
ਉਹ ਨਹੀਂ ਬਾਈ, ਛਿੱਤਰਾਂ ਦੇ ਯਾਰ ਆ ਇਹ। ਤੁਹਾਡਾ ਕੈਨੇਡਾ ਵਾਲਾ ਸਿਸਟਮ ਨਹੀਂ।
ਉਹ ਨਹੀਂ, ਕੈਨੇਡਾ ਵਾਲਾ ਸਿਸਟਮ ਤਾਂ ਫਿਰ ਮੈਂ ਉੱਥੇ ਤਾਂ ਫਿਰ ਤੈਨੂੰ ਪਤਾ ਇੱਥੋਂ ਗਏ ਆ
ਗਏ ਤਾਂ ਇੱਧਰੋਂ ਹੀ ਆ, ਕੈਨੇਡਾ ਤੋਂ ਜਾ ਕੇ ਤਾਂ ਕੁਛ ਸਿੱਖਿਆ ਨਹੀਂ।
ਤੇਰੀ ਮਾਂ ਨੂੰ ਭੇਜ ਭੇਜ ਭੇਜ।
ਯਾਰ, ਭਰਜਾਈ ਤੋਂ ਕੀ ਕਰਾਉਣਾ?
ਉਹ ਨਹੀਂ, ਇਹ ਆ ਉਰੇ ਆ। ਇਹ ਤਾਂ ਛਿੱਤਰਾਂ ਦੀਆਂ ਯਾਰ ਆ ਬਾਈ, ਇਹਨਾਂ ਦੀ ਗਿੱਚੀ ਥੱਲੇ ਮੱਤ ਆ, ਇਹਨਾਂ ਐਂ ਲੋਟ ਆਉਂਦੀਆਂ ਇਹ।
ਉਹ ਯਾਰ ਫਿਰ ਉਹੀ ਗੱਲ ਹੋਣੀ ਸਾਡੇ।
ਹਾਂਜੀ
ਨਹੀਂ ਨਹੀਂ ਭਰਜਾਈ, ਕੁਛ ਨਹੀਂ, ਤੁਸੀਂ ਕਰ ਲਓ ਕੰਮ ਕੀ ਕਰ
ਸਮਾਨ ਲਿਆ ਕੇ ਤਾਂ ਮੈਂ ਕਹੀ ਜਾਂਦਾ, ਲਿਆ ਬਣਾ ਕੇ ਜਲਦੀ ਬਣਿਆ ਨਹੀਂ ਜੇ, ਲਿਆ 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 ਛੇਤੀ।
ਹਾਂਜੀ, ਬਣੀ ਜਾਂਦਾ।
ਤੁਸੀਂ ਕੋਈ ਨਹੀਂ ਕਰ ਲਓ ਕੰਮ ਆ, ਸਾਡੇ ਕੋਲ ਹੈਗਾ ਪਕੌੜੀਆਂ ਪਕੌੜੀਆਂ।
ਨਹੀਂ ਇਹੋ ਜਿਹਾ
ਕਿਉਂ ਸਾਡੀ ਬੇਇੱਜ਼ਤੀ ਕਰਾਉਣਾ ਘਰੇ ਸੱਦ ਕੇ ਯਾਰ?
ਬਾਈ ਇਹ ਤਾਂ ਪੈਰ ਦੀ ਜੁੱਤੀ ਹੁੰਦੀਆਂ, ਠੀਕ ਹੈ ਨਾ,
ਉਹ ਦੱਸ ਯਾਰ, ਪੜ੍ਹਿਆ ਲਿਖਿਆ ਜ਼ਮਾਨਾ ਹੈ।
ਗਿੱਚੀ ਪਿੱਛੇ ਮੱਤ ਹੁੰਦੀ ਇਹਨਾਂ ਦੀ, ਇਹ ਛਿੱਤਰਾਂ ਦੇ ਲਾਇਕ ਹੀ ਆ। ਲੋਟ ਹੀ ਫੇਰ ਆਉਂਦੀਆਂ, ਹੁਣ ਹੀ ਲੋਟ ਆਉਂਦੀਆਂ ਇਹ।
ਕਾਲੇ ਗੱਲ ਸੁਣ ਮੇਰੀ, ਜਿਵੇਂ ਤੂੰ ਬੋਲੀ ਜਾਂਦਾ ਇਸੇ ਹਿਸਾਬ ਨਾਲ ਇਹਦੀਆਂ ਸਹੇਲੀਆਂ ਚਾਰ ਆਈਆਂ ਹੋਣ, ਇਹੀ ਤੈਨੂੰ ਆ ਚੀਜ਼ਾਂ ਕਵੇ, ਭੱਜ ਭੱਜ ਕੇ ਪਵੇ, ਬੇਇੱਜ਼ਤੀ ਨਾ ਮਹਿਸੂਸ ਹੋਊਗੀ?
ਆਹ ਉਹ ਨਹੀਂ ਬਾਈ ਯਾਰ, ਇਹਨਾਂ ਨੂੰ ਬੇਇੱਜ਼ਤੀ ਦਾ ਕੀ ਹੈ, ਐਵੇਂ ਕਰੀ ਜਾਂਦੇ ਤੁਸੀਂ, ਕੁਛ ਨਹੀਂ। ਚਲੋ ਬਾਈ ਪੈਗ ਪਾਓ।
ਮੈਂ ਤਾਂ ਨਹੀਂ ਠੀਕ ਲੱਗਿਆ ਯਾਰ।
ਉਹ ਯਾਰ,
ਨਹੀਂ ਪਰ ਨਹੀਂ ਯਾਰ, ਦਿਲ ਨਹੀਂ ਕਰਦਾ। ਪਰ ਇੱਕ ਚੀਜ਼ ਗੱਲ ਸੁਣ ਲੈ ਮੇਰੀ, ਭਰਾ ਤੂੰ ਸਾਡਾ, ਤਾਂ ਤੈਨੂੰ ਕਹਿ ਰਿਹਾ ਨਹੀਂ ਸਾਨੂੰ ਕੋਈ ਬਾਹਲੀ ਗੱਲ ਨਹੀਂ, ਪਰ ਆਹ ਜਿਹੜਾ ਸਿਸਟਮ ਤੇਰੇ ਘਰ ਦਾ ਮਾਹੌਲ ਸਾਨੂੰ ਤਾਂ ਨਹੀਂ ਚੰਗਾ ਲੱਗਿਆ, ਮੈਨੂੰ ਤਾਂ ਨਹੀਂ ਲੱਗਿਆ ਬਾਈ ਬਰਾੜ ਤੂੰ
ਬਰਾੜ ਸਾਹਿਬ ਪੈਗ ਤਾਂ ਲਾਓ।
ਯਾਰ ਨਹੀਂ, ਇਹੋ ਜਿਹੇ ਮਾਹੌਲ 'ਚ ਵਧੀਆ ਨਹੀਂ ਲੱਗਦਾ ਕਾਲੇ, ਕੀ ਯਾਰ।
ਕੀ ਉਹ ਪੂਰਾ ਪੂਰਾ ਜਵਾਕ ਕੀ ਕਹਿਣਗੇ ਵੀ ਸਾਡੇ ਅੰਕਲ ਹੋਰੀ ਆਏ ਸੀ, ਸ਼ਾਇਦ ਇਹ ਵੀ ਇਹੀ ਕੁਛ ਕਰਦੇ ਹੋਣਗੇ।
ਉਹ ਯਾਰ ਉਹਨਾਂ ਨੂੰ ਪਤਾ ਕਿ ਅੰਕਲ ਇਹਨਾਂ ਦਾ ਕੈਨੇਡਾ ਤੋਂ ਆਇਆ।
ਉਹ ਨਹੀਂ, ਕੈਨੇਡਾ ਤੋਂ ਫਿਰ ਯਾਰ ਜਵਾਕਾਂ ਨੂੰ ਥੋੜਾ ਰੋਅਬ ਮਾਰੀ ਜਾਣਾ, ਜਨਾਨੀ ਨੂੰ ਰੋਅਬ ਮਾਰੀ ਜਾਣਾ ਯਾਰ।
ਆਪਾਂ ਬਾਹਰ ਹੀ ਬਹਿ ਜਾਂਦੇ ਕਿਤੇ ਯਾਰ, ਕਿਹਾ ਤਾਂ ਸੀਗਾ ਉੱਥੇ ਹੋਰ।
ਇਹ ਤੋਂ ਬਾਹਰ ਹਾਤੇ ਤੇ ਬੈਠ ਜਾਂਦੇ ਵਧੀਆ ਸੀਗਾ ਆਪਾਂ। ਆ ਹੈਗੀਆਂ ਪਕੌੜੀਆਂ, ਕੀ ਦੱਸ ਐਵੇਂ ਤੂੰ ਮੀਟ ਮੂਟ ਵਾਲਾ ਪੰਗਾ ਖੜਾ ਕਰ।
ਨਹੀਂ ਨਹੀਂ ਬਾਈ, ਮੈਂ ਤਾਂ ਸਪੈਸ਼ਲ ਤੂੰ ਆਇਆ ਤੇ ਮੀਟ ਤੈਨੂੰ ਲਿਆਂਦਾ।
ਉਹ ਨਹੀਂ ਸਪੈਸ਼ਲ ਫਿਰ ਉਹਨਾਂ ਨੂੰ ਤਾਂ ਨਾ ਭੱਜ ਭੱਜ ਕੇ ਪੈ ਯਾਰ, ਇੱਜ਼ਤ ਹਰੇਕ ਦੀ ਇੱਕੋ ਜਿਹੀ ਹੁੰਦੀ ਹੈ ਕਾਲੇ।
ਮੰਮੀ ਜੀ, ਬਣਾਇਆ ਨਹੀਂ ਗਾ ਜੀ ਤੁਸੀਂ?
ਹਾਂ,
ਗੰਢੇ ਚੀਰੀ ਜਾਂਦੇ ਹੋ ਹਜੇ।
ਗੰਡੇ ਉਹਨੇ ਤਾਂ ਗਰਮੀ ਹੋਣਾ, ਉਹਨੇ ਹੋਰ ਵਿਹਲੜ ਨੇ ਕੀ ਕਰਨਾ, ਆਹੀ ਕੁਛ ਕਰੂਗਾ।
ਡੈਡੀ ਉਧਰ ਗਰਮ ਹੋਇਆ ਪਿਆ।
ਹੁਣ ਬੰਦ ਹੀ ਅਸਕਰ ਬਣੂਗਾ।
ਚਲੋ ਕੋਈ ਨਹੀਂ, ਹੁਣ ਮਾੜੇ ਬੰਦੇ ਨੇ ਜਦੋਂ ਵਾਹ ਹੀ ਪੈ ਗਿਆ, ਚਲੋ ਕੋਈ ਨਹੀਂ, ਮੈਂ ਹੈਲਪ ਕਰਾ ਦਿੰਦਾ ਤੁਹਾਡੀ।
ਮੇਰੀ ਗੱਲ ਸੁਣ ਪੁੱਤ, ਉਹ ਤਾਂ ਜਿਹੋ ਜਿਹਾ ਹੈਗਾ, ਤੁਸੀਂ ਨਾ ਕਿਤੇ ਇਹੋ ਜਿਹੇ ਨਿਕਲ ਜਾਓ ਜੇ।
ਹਾਂਜੀ।
ਉਹ ਤਾਂ ਜਿਵੇਂ ਜਿਵੇਂ ਉਹਨੂੰ ਚੜੂਗੀ ਨਾ, ਉਵੇਂ ਉਵੇਂ ਲੱਛਣ ਵੇਖੀ ਬਗਾਨੇ ਬੰਦਿਆਂ ਸਾਹਮਣੇ ਕਿਵੇਂ ਵਾਧੇ ਆ ਉਹਦੇ।
ਨਹੀਂ ਅੰਮੀ, ਅਸੀਂ ਨਿਕਲਦੇ ਨਹੀਂ। ਚਲੋ ਹੁਣ ਕੋਈ ਨਹੀਂ ਮਾਂ, ਕੀ ਕਰ ਸਕਦੇ ਹਾਂ ਆਪਾਂ।
ਚੱਲ ਹਿੰਮਤ ਕਰਾ। ਹੁਣ ਆਹ ਵੇਖੀ ਇਹਦੀ ਕਿੱਡੀ ਗੱਲ ਮਾੜੀ ਆ, ਜਿਵੇਂ ਜਿਵੇਂ ਪੀ ਜਾਊਗਾ ਨਾ ਤੇ ਉਵੇਂ ਉਵੇਂ ਚੜੀ ਜਾਣੀ ਹੈ, ਤੇ ਉਵੇਂ ਉਵੇਂ ਕਿਤੇ ਤਾਂ ਤੁਹਾਡੀ ਬੇਇੱਜ਼ਤੀ ਕਰੂਗਾ ਤੇ ਕਿਤੇ ਮੇਰੀ ਰੇਲ ਬਣਾ ਦਿੰਦਾ ਇਹ।
ਹਾਂਜੀ ਹਾਂਜੀ।
ਦੇਖਦਾ ਨਹੀਂ ਕਰਦਾ ਨੀ ਗਾ।
ਹੁਣ ਮੰਮੀ ਕੀ ਕਰ ਸਕਦੇ ਹਾਂ, ਨਾ ਤਾਂ ਮੂਹਰੋਂ ਬੋਲ ਸਕਦੇ ਆਪਾਂ।
ਮੈਨੂੰ
ਹੁਣ ਜਦੋਂ ਵਾਹ ਹੀ ਪੈ ਗਿਆ ਆਪਣਾ।
ਬੋਲਣਾ ਕੀ ਹੈ ਪੁੱਤ, ਕੱਟੋ ਇਹਦੇ ਨਾਲ ਸਮਾਂ ਜਿਵੇਂ ਨਿਕਲਦਾ।
ਹਾਂਜੀ।
ਪੁੱਤ ਕੰਮ ਤਾਂ ਜਿੰਨਾ ਮਰਜ਼ੀ ਕਰਾ ਲਏ, ਪਰ ਬੇਇੱਜ਼ਤੀ ਤਾਂ ਬਗਾਨੇ ਬੰਦੇ ਸਾਹਮਣੇ ਤਾਂ ਬੇਇੱਜ਼ਤੀ ਨਾ ਕਰੇ। ਐਂ ਥੋੜੂ ਆ ਵੀ ਸੁੱਖ ਕੇ ਹੀ ਦਿੱਤਾ।
ਹਾਂਜੀ ਹਾਂਜੀ। ਹੂੰ।
ਲੈ ਕੁੱਟਿਆ ਗਿਆ ਮਸਾਲਾ, ਲਿਆ ਮੈਂ ਤੜਕਾ ਲਾ ਦਿਆਂ।
ਹਾਂਜੀ, ਮਸਾਲਾ ਘੱਟ ਹਾਂ।
ਮੈਂ ਚੱਲੀਏ?
ਹਾਂ ਬਈ, ਬਿਲਕੁਲ।
ਨਹੀਂ ਨਹੀਂ ਪੰਮੇ, ਦੋ ਦੋ ਪੈਗ ਹੋ ਗਏ, ਤੀਜਾ ਪੈਗ ਪਾ। ਬਰਾੜ ਸਾਹਿਬ, ਤੁਸੀਂ ਵੀ ਲਾਓ, ਪਹਿਲਾ ਪੈਗ ਹੀ ਹੈ।
ਨਹੀਂ, ਮੈਂ ਬਸ ਮੈਂ ਪਹਿਲਾਂ ਹੀ ਕਿਹਾ ਸੀ ਮੈਂ ਨਹੀਂ ਪੀਣੀ ਯਾਰ। ਮੈਂ ਤੁਹਾਡੇ ਆਖੇ ਬਸ ਆਹ ਕਰ ਲਿਆ ਸਿਪ ਸਿਪ।
ਨਹੀਂ ਜੋਤ,
ਬਾਈ ਤੂੰ ਤਾਂ ਚੁੰਮੀਆਂ ਜਿਹੀਆਂ ਹੀ ਕਰਾਂਗਾ ਯਾਰ ਕੈਨੇਡਾ ਵਾਲਿਆਂ ਵਾਂਗੂ।
ਹਾਂਜੀ ਡੈਡੀ।
ਉਹ ਨਹੀਂ, ਚੁੰਮੀਆਂ ਤਾਂ ਕਿਉਂ, ਬਸ ਮੈਂ
ਓ ਜੋਤ,
ਹਾਂਜੀ।
ਆਦੀ ਮਾਂ ਨੂੰ ਬੁਲਾ।
ਭੇਜ ਦੇ।
ਕੀ ਕਰਾਉਣਾ? ਉਹ ਯਾਰ ਕੀ ਕਰਦਾ ਹੈ ਕਾਲੇ ਯਾਰ?
ਦੋ ਉਹ ਯਾਰ ਭਾਈ,
ਮੰਮੀ ਜਾਈ, ਡੈਡੀ ਬੁਲਾ ਰਹੇ।
ਉਹ ਕੀ ਆਂਦਾ ਹੈ?
ਸੁਣਿਆ ਉਹ ਗੱਲ ਤੁਸੀਂ।
ਕਾਹਦੇ ਵਾਸਤੇ ਬੁਲਾਇਆ ਭਰਜਾਈ ਨੂੰ?
ਓਏ ਦੋ ਉਰੇ ਆ।
ਹਾਂਜੀ
ਮੇਰੇ ਦੋਸਤ ਹੈ ਕੈਨੇਡਾ, ਬੈਠ ਇੱਥੇ।
ਉਹ ਨਹੀਂ, ਕਾਹਦੇ ਵਾਸਤੇ ਬਿਠਾਉਣਾ ਯਾਰ ਕਾਲੇ? ਕੀ ਹੋਇਆ ਪੰਮੇ ਯਾਰ?
ਉਹ ਕੋਈ ਨਹੀਂ, ਬੈਠ ਇੱਥੇ।
ਭਾਬੀ ਤੁਸੀਂ ਕੋਈ ਨਹੀਂ, ਉਹ ਕਰਨ ਦੇ ਉਹਨਾਂ ਨੂੰ, ਤੁਸੀਂ ਬਣਾਓ ਸਮਾਨ ਕੋਈ ਨਹੀਂ।
ਉਹ ਪੰਮੇ ਬਾਈ,
ਕਾਲੇ ਚੱਲ, ਕੀ ਇਹ ਪੀਣ ਦਾ ਤਰੀਕਾ ਯਾਰ ਤੇਰਾ?
ਬੈਠ ਬੈਠ। ਉਹ ਬਾਈ ਬਰਾੜ ਸਾਹਿਬ, ਆ
ਤੂੰ ਪਤੰਦਰਾ
ਬਸ ਬੈਠ ਗਈ।
ਆ ਆ ਆ ਆ ਆ ਆ ਬਾਈ ਕੈਨੇਡਾ ਤੋਂ ਆ, ਬਰਾੜ ਸਾਹਿਬ ਮੇਰਾ ਬੇਲੀ, ਠੀਕ ਹੈ।
ਦੋ ਦੋ ਪੈਗਾਂ 'ਚ ਤੂੰ ਹੋ ਗਿਆ। ਉਹ ਜਾਣਦੇ ਆ ਭਰਾਵਾ, ਜਾਣਦੇ ਆ, ਜਾਣਦੇ ਆ। ਆ ਤੂੰ ਦੋ ਪੈਗ ਲਾ ਕੇ ਤੂੰ ਤਾਂ ਜਮਾ ਹੋ ਗਿਆ ਸੀ, ਤੇਰੇ ਨਾਲ ਹੀ ਪੀਤੀ ਆ ਮੈਂ ਵੀ।
ਓ ਯਾਰ
ਕੀ ਯਾਰ ਬਰਾੜ ਸਾਹਿਬ।
ਭਾਬੀ ਜਾਓ ਤੁਸੀਂ।
ਬਾਈ, ਹੁਣ ਇਹਦਾ ਤਾਂ ਜ਼ਿਆਦੇ ਚੜ ਗਈ ਬਸ ਹੁਣ।
ਚੱਲ ਬਸ ਹੁਣ ਬੈਠ ਗਈ ਹੈ, ਜਾਣ ਦੇ ਉਹਨੂੰ, ਠੀਕ ਹੈ।
ਮੇਰੀ ਗੱਲ ਸੁਣ, ਵੀਰ ਜੀ ਵੇਲੇ ਕਿੰਨੀ ਵਾਟੋ ਆਏ, ਤੁਸੀਂ ਸੋਹਣੀਆਂ ਗੱਲਾਂ ਕਰਿਆ ਕਰੋ।
ਲੈ ਭੈਣ ਚੋਦ ਮੀਟ ਨਹੀਂ ਬਣੇ
ਜਦੋਂ ਤਾਂ ਹਜੇ ਧਰਿਆ ਆਇਆ ਇਸ ਕਰ ਫੇਰ ਹੀ ਬਣੂਗਾ, ਘੰਟਾ ਲੈ ਜਾਂਦਾ ਇਹ।
ਭੈਣ।
ਬਾਈ ਯਾਰ ਆਪਣੇ ਕਰਕੇ ਤੁਸੀਂ ਕਲੇਸ਼ ਨਾ ਪਾਓ ਸਾਡੇ ਕਰਕੇ।
ਓਏ ਓ ਨਹੀਂ ਨਹੀਂ ਬਰਾੜ ਸਾਹਿਬ, ਉਹ ਬਾਪਾ ਮੈਂ ਬਾਈ
ਆ ਵੀ ਆਹ ਕੋਸਾ ਬਾਈ ਲੈ।
ਬਾਈ ਬਰਾੜ ਸਾਹਿਬ
ਚੱਲ ਭਰਜਾਈ ਜਾਓ ਤੁਸੀਂ।
ਬਾਹਰ ਕੀ ਕਰਦੇ ਬੈ ਹੈਂ?
ਨਹੀਂ ਨਹੀਂ, ਜਾਓ ਤੁਸੀਂ।
ਬਾਈ ਮੈਂ ਆਉਂਦਾ। ਇੱਕ ਬਰਾੜ ਸਾਹਿਬ,
ਲੰਘ ਜਾ।
ਆ ਜਾ ਯਾਰ ਕਾਲੇ, ਕੀ ਕਰਦਾ ਹੈ?
ਉਹ ਬਰਾੜ ਸਾਹਿਬ ਕੋਈ ਉਹ ਦੋ ਮਿੰਟ।
ਜਾਣ ਦੇ, ਜਾਣ ਦੇ ਬਾਈ ਯਾਰ, ਜਾਣ ਦੇ, ਜਾਣ ਦੇ ਯਾਰ।
ਓਏ ਡਿੱਗ ਪਊਗਾ ਬਾਹਰ ਯਾਰ ਉੱਥੇ।
ਓਏ ਕਿੱਥੇ ਮਰ ਗਏ? ਭੈਣ ਜੋ ਜਲੂਸ ਕਢਾਉਂਦੀ ਹੈ।
ਬਗਾਨੇ ਬੰਦਿਆਂ ਸਾਹਮਣੇ ਤਾਂ ਮਾੜਾ ਮੋਟਾ ਸ਼ਰਮ ਮੰਨ ਲਿਆ ਕਰ।
ਸ਼ਾਮ ਕੀ ਹੋਣਾ ਭੈਣ ਚੋਦੇ, ਤੈਨੂੰ ਕਿਦੋਂ ਦਾ ਫੜਾਇਆ?
ਤੂੰ ਨਾ ਜਾ ਵੜਾ ਇੱਥੋਂ, ਬਗਾਨਿਆਂ ਬੰਦਿਆਂ ਸਾਹਮਣੇ ਮੇਰੀ ਬੇਇੱਜ਼ਤੀ ਤੇ ਜਵਾਕਾਂ ਦੀ ਨਾ ਕਰਿਆ ਕਰ।
ਭੈਣ ਚੋਦ 2 ਘੰਟੇ ਹੋ ਗਏ, ਭੈਣ ਚੋਦੇ ਤੂੰ ਬੇਇੱਜ਼ਤੀ ਕਰਾਉਣੀ ਹੈ ਮੇਰੀ।
ਜੋ ਤੈਨੂੰ ਲੈ ਜਾ ਪੁੱਤ, ਜਾ ਲੈ ਜਾ ਇਹਨੂੰ।
ਮੇਰੇ ਦੋਸਤ ਆਇਆ ਭੈਣ ਚੋਦ, ਕਹਿੰਦਾ ਪਾਪਾ
ਚਲ ਆ ਜਾ ਡੈਡੀ, ਬੈਠੋ ਤੁਸੀਂ ਕੋਈ।
ਜਾ ਲੈ,
ਤੇਰੇ ਆਏ ਬਾ, ਭੈਣ ਚੋਦ ਮੇਰੀ ਬੇਇੱਜ਼ਤੀ ਕਰਾਉਂਦੀ ਹੈ
ਜਾ ਲੈ ਜਾ ਇਹਨੂੰ,
ਆ ਆ ਆ ਜਾਓ ਤੁਸੀਂ।
ਮੇਰੀ ਭੈਣ ਚੋਦ, ਮੇਰਾ ਯਾਰ ਆਇਆ।
ਜਾ ਲੈ ਜਾ ਇਹਨੂੰ ਕੇਰਾ ਉੱਥੇ। ਅਗਲੇ ਬਗਾਨੇ ਬੰਦੇ ਕੀ ਕਹਿਣਗੇ?
ਨਾ।
ਬਾਈ ਯਾਰ ਮੈਂ ਤਾਂ ਸ਼ਰਮ ਆਈ ਤੁਹਾਨੂੰ ਇੱਥੇ ਲਿਆ ਕੇ ਯਾਰ।
ਅਗਲਾ ਮੰਨ ਲਿਆ ਕਰ।
ਯਾਰ ਮੈਂ ਆਪ ਮਹਿਸੂਸ ਕਰੀ ਜਾਂਦਾ ਸੱਚੀ ਮੁੱਚੀ, ਇਹੋ ਜਿਹਾ ਬੰਦਾ ਜੇ ਕਿਤੇ ਕੈਨੇਡਾ 'ਚ ਹੋਵੇ ਨਾ ਤੇ ਜਨਾਨੀਆਂ ਉਹ ਹਿਸਾਬ ਰੱਖਦੀਆਂ, ਜਿੰਨਾ ਇਹ ਬੋਲੀ ਜਾਂਦਾ ਨਾ, ਵੇਖੋ
ਤੂੰ ਨਾ ਜਾ ਵੜਾ ਇੱਥੋਂ, ਬਗਾਨਿਆਂ ਬੰਦਿਆਂ ਸਾਹਮਣੇ ਮੇਰੀ ਬੇਇੱਜ਼ਤੀ ਤੇ ਜਵਾਕਾਂ ਦੀ ਨਾ ਕਰਿਆ ਕਰ।
ਉਹ ਚੰਗੀ ਆ ਜਿਹੜੀ ਕੱਟੀ ਜਾਂਦੀ ਆ ਮੈਨੂੰ ਲੱਗਦਾ।
ਕੀ ਬਕਵਾਸ ਕਰੇ। ਚੰਗੀ ਯਾਰ ਆਹ ਗੱਲ ਹੈ ਕੋਈ ਵੀ ਸੱਜਣ ਮਿੱਤਰ ਸੱਦ ਲਏ ਤੇ ਜਨਾਨੀ ਦੀ ਬੇਇੱਜ਼ਤੀ ਕਰ ਲਈ, ਜਵਾਕਾਂ ਨੂੰ ਬੋਲੀ ਜਾਂਦਾ, ਜਨਾਨੀ ਨੂੰ ਉਹ ਵੇਖ ਗਾਲਾਂ ਕੱਢੀ ਜਾਂਦਾ ਦੱਸ ਡੱਕ ਕੇ।
ਜੋ ਤੈਨੂੰ ਲੈ ਜਾ ਪੁੱਤ, ਜਾ ਲੈ ਜਾ ਇਹਨੂੰ,
ਹੁਣ ਕੈਨੇਡਾ ਦੇ ਵਿੱਚ ਨਾ ਮਿੰਟ 'ਚ ਪੁਲਿਸ ਕਾਲ ਹੋ ਜਾਂਦੀ ਹੈ, ਤਾਂ ਹੀ ਮੁੜ ਕੇ ਜਨਾਨੀਆਂ ਜਿਹੜੀਆਂ ਉੱਥੇ ਅਗਲਾ ਕਹਿੰਦਾ ਵਿਗੜ ਗਈਆਂ।
ਜਾ ਲੈ, ਜਾ ਲੈ ਜਾ ਇਹਨੂੰ,
ਇਹੋ ਜਿਹੇ ਬੰਦੇ ਬਾਹਰ ਜਾ ਕੇ ਹਟਦੇ ਹੀ ਨਹੀਂ। ਆ ਵੇਖ ਹਾਲਾਤ ਕੀ ਹੈ ਤੇ ਹੁਣ ਮੈਂ ਤਾਂ ਮੈਨੂੰ ਤਾਂ ਗੋਡੇ ਗੋਡੇ ਸ਼ਰਮ ਆਈ
ਜਾ ਲੈ ਜਾ ਇਹਨੂੰ ਕੇਰਾ ਉੱਥੇ ਅਗਲੇ ਬਗਾਨੇ ਬੰਦੇ ਕੀ
ਯਾਰ
ਜਾਂਦੀ ਸਰ।
ਕਹਿਣਗੇ?
ਪਹਿਲਾਂ ਤਾਂ ਕਦੇ ਕੀਤਾ ਨਹੀਂ ਮੈਂ, ਇੰਨੇ ਵਾਰੀ ਇਕੱਠੇ ਬਹਿ ਕੇ ਪੈਗ ਲਾਇਆ, ਘਰੇ ਵੀ ਲਾਏ ਆ।
ਹੂੰ
ਪਤਾ ਨਹੀਂ ਹੁਣ ਕੀ ਹੁਣ ਮਤਲਬ ਮੈਂ 6-7 ਮਹੀਨਿਆਂ ਬਾਅਦ ਮਿਲੇ ਬੈਠੇ ਹੋਵਾਂਗੇ ਅਸੀਂ,
ਜਾ ਲੈ ਜਾ ਇਹਨੂੰ,
ਹੂੰ
ਉਹ ਵੀ ਤੁਹਾਡੇ ਕਰਕੇ।
ਹੂੰ
ਜਾ ਲੈ ਜਾ ਇਹਨੂੰ ਕੇਰਾ ਉੱਥੇ ਅਗਲੇ ਬਗਾਨੇ ਬੰਦੇ ਕੀ ਕਹਿਣਗੇ?
ਤੇ ਪਰ ਅੱਜ ਤਾਂ ਮੈਨੂੰ ਐਂ ਹੋ ਗਿਆ ਵੀ ਮੈਂ ਪਤਾ ਨਹੀਂ ਕਿਹੋ ਜਿਹੇ ਨਿਕੰਮੇ ਬੰਦੇ ਨਾਲ ਫਿਰਦਾ ਰਿਹਾ ਯਾਰ।
ਮੈਂ ਤਾਂ ਹੈਰਾਨ ਆ ਯਾਰ,
ਤੈਨੂੰ ਪਤਾ ਨਹੀਂ ਲੱਗਦਾ।
ਉਹ ਡੈਡੀ, ਕੋਈ ਗੱਲ ਨਹੀਂ, ਕਾਹਤੋਂ
ਮਸੀਂ 6-7 ਮਹੀਨਿਆਂ ਬਾਅਦ ਹੁਣ ਬੈਠੇ ਹੋਵਾਂਗੇ, ਪਰ ਹੁਣ ਤਾਂ ਬਾਹਲਾ ਹੀ ਫਿਰ
ਉਹ ਤੂੰ ਪੁੱਤ ਚੁੱਪ ਕਰ, ਭੈਣ ਚੋਦੀ ਨੇ ਬੇਇੱਜ਼ਤੀ ਕਰਾਤੀ।
ਜਾ ਤੂੰ
ਮੈਂ
ਸਮਝ ਨਹੀਂ ਆਉਂਦੀ
ਕਾਹਤੋਂ ਕਾਹਤੋਂ
ਫੁੱਦੂ ਆ, ਮੈਂ ਫੁੱਦੂ ਆ ਭੈਣ ਚੋਦ।
ਮੈਨੂੰ, ਐਂ ਮਹਿਸੂਸ ਹੁੰਦਾ ਇੰਨੇ ਨਿਕੰਮੇ ਬੰਦੇ ਨਾਲ ਫਿਰਦੇ ਸੀ, ਹੁਣ ਵੇਖ ਲਾ ਉਹ ਕੀ
ਕਿਉਂ ਡੈਡੀ ਬੇਇੱਜ਼ਤੀ
ਮੈਂ ਤਾਂ ਸ਼ਰਮ ਨਾਲ ਹੀ ਮਰੀ ਜਾਂਦਾ
ਬਕਵਾਸ ਕਰੀ ਜਾਂਦਾ ਬਾਈ ਯਾਰ।
ਉਹ ਪੁੱਤ, ਤੈਨੂੰ ਨਹੀਂ
ਡੁੱਬ ਕੇ ਯਾਰ ਦੱਸ
ਲੈ ਜਾ ਜੋਤ, ਇਹਨੂੰ ਲੈ ਜਾ ਇਹਨੂੰ,
ਪਤਾ, ਇਹ ਭੈਣ ਚੋਦੀ ਮੇਰੀ ਬੇਇੱਜ਼ਤੀ ਕਰਾਈ ਜਾਂਦੀ ਹੈ।
ਯਾਰ, ਕਾਹਤੋਂ ਜਲੂਸ ਕਢਾਉਂਦੇ ਹੋ?
ਮੈਂ ਫੁੱਦੂ ਆ, ਮੈਂ ਫੁੱਦੂ ਆ
ਜਾ ਲੈ ਜਾ ਜੋਤ।
ਨਹੀਂ, ਆ ਜਾਓ, ਚੁੱਪ ਕਰੋ, ਹੁਣ ਬਣਾ ਰਹੇ ਨੇ, ਚੁੱਪ ਕਰ ਜਾਓ ਤੁਸੀਂ, ਚੁੱਪ।
ਭੈਣ ਚੋਦ। ਤੂੰ ਕੋਈ ਨਹੀਂ ਭੈਣ ਚੋਦ
ਡੈਡੀ, ਚੁੱਪ ਕਰੋ ਤੁਸੀਂ,
ਕੀ ਹੈ ਯਾਰ ਦੱਸ।
ਯਾਰ, ਕੋਈ ਮੈਂ ਫੁੱਦੂ
ਹੁਣ ਬਣਾਈ ਜਾਂਦੇ ਆ।
ਫਿਰ ਇਹ ਜਵਾਕਾਂ ਤੋਂ ਇੱਜ਼ਤ ਭਾਲਣਗੇ।
ਆ ਭੈਣ ਚੋਦ,
ਇੱਜ਼ਤ ਕਾਹਦੀ ਹੁਣ, ਉਹਦੀ ਸ਼ਰੇਆਮ ਬੇਇੱਜ਼ਤੀ ਕਰੀ ਜਾਂਦਾ ਯਾਰ। ਜਵਾਕਾਂ ਦੀ ਵੀ ਇੱਜ਼ਤ ਹੈ, ਜਨਾਨੀ ਦੀ ਵੀ ਇੱਜ਼ਤ ਹੈ, ਆਹ ਥੋੜ੍ਹਾ ਗੱਲ ਹੁੰਦੀ।
ਭੈਣ ਚੋਦ।
ਸੋਚਿਆ ਕਰੋ।
ਪਹਿਲਾਂ ਵੀ ਜਾਂਦੀ ਆ ਭੈਣ ਚੋਦ।
ਇੱਥੇ ਬਕਵਾਸ ਕਰੀ ਜਾਂਦਾ ਗਿੱਚੀ ਪਿੱਛੇ ਮੱਤ ਜੇ ਉਹ।
ਮੈਂ ਤਾਂ ਬਾਹਰ ਨਿਕਲਦੇ ਨੂੰ ਸ਼ਰਮ ਆਊਗੀ ਬਾਈ ਹੁਣ, ਉੱਥੇ ਮੋਹਰ ਦੀ ਲੰਘਣਾ ਕੀ ਵਿਚਾਰੇ ਨੂੰ ਕਵਾਂਗੇ।
ਕੀ ਇਹਨੇ ਭੈਣ ਚੋਦ ਨੇ ਰਾਤ ਬਦੇ ਮੇਰੀ ਬੇਇੱਜ਼ਤੀ ਕਰਾਉਂਦੀ ਆ ਭੈਣ ਚੋਦ।
ਜਾਣਾ ਹੀ ਪੈਣਾ, ਆਪਾਂ ਚੱਲੀਏ ਨਿਕਲ ਗਏ ਯਾਰ।
ਕੈਨੇਡਾ ਤੋਂ ਆਇਆ, ਕੈਨੇਡਾ ਤੋਂ ਮੇਰੇ ਦੋਸਤ।
ਇਹ ਐਂ ਹੀ ਕਰੂਗਾ ਹੁਣ, ਆਖਦਾ ਆਪਣੀ ਬੇਇੱਜ਼ਤੀ ਹੈ।
ਕੱਢ ਰਹੇ ਨੇ।
ਉਹ ਜਦੋਂ ਪੁੱਤ ਤੈਨੂੰ ਨਹੀਂ ਪਤਾ,
ਅਗਲੇ ਉਹਨਾਂ ਨੇ ਜਵਾਕਾਂ ਨੇ ਵੀ ਤੇ ਉਹ ਭਾਬੀ ਨੇ ਤਾਂ ਉਹੀ ਆਖਣਾ ਵੀ ਇਹ ਕੰਜਰ ਆਏ ਤੇ ਸਾਡੇ ਨਾਲ ਕੁੱਤੇ ਖਾਣੀ ਹੋਈ।
ਫਿਰ ਉਨੀ ਪੀ ਲਿਆ ਕਰੋ ਤੁਸੀਂ,
ਪੁੱਤ ਮੈਂ ਪੀਤੀ ਨਹੀਂ, ਮੈਂ ਇੱਕ ਪੈਗ ਲਾਇਆ ਪੁੱਤ, ਇੱਕ
ਫਿਰ ਤੁਸੀਂ
ਚੱਲੀਏ।
ਇਹਨਾਂ ਬੰਦਿਆਂ ਨੂੰ ਅਕਲ ਕਦੋਂ ਆਊਗੀ ਬਾਈ,
ਬੇਇੱਜ਼ਤੀ ਵੀ ਕਰ ਰਹੇ ਹੋ।
ਉਹ ਇੱਕ ਕੀ ਭੈਣ ਚੋਦ ਬੇਇੱਜ਼ਤੀ ਤੇ ਬੇਇੱਜ਼ਤੀ ਕਰਾਈ ਜਾਂਦੀ ਹੈ।
ਕਦੋਂ ਇਹ ਪਤਾ ਨਹੀਂ ਉਹ ਕਿਹੜੇ ਸੀ ਜਿਨ੍ਹਾਂ ਨੇ ਇਹ ਕਹਿਤਾ ਵੀ ਜਨਾਨੀ ਪੈਰ ਦੀ ਜੁੱਤੀ ਆ।
ਮੈਂ ਤਾਂ ਉਹੀ ਕਹਿਣਾ
ਹੁਣ ਇਹਨੂੰ ਕਹਿੰਦੇ ਸਾਰਾ ਦਿਨ ਤੂੰ ਘਰ ਦਾ ਕੰਮ ਕਰਕੇ ਵੇਖ ਲੈ ਫਿਰ।
ਮੈਂ ਕੀ ਆ
ਆ ਕਰਕੇ ਵੇਖ।
ਜੇ ਬੰਦਾ ਬਾਹਰ ਕੰਮ ਕਰਦੇ ਦਾ ਮਤਲਬ ਇਹ ਥੋੜ੍ਹੀ ਜਿਹੜਾ ਘਰੇ ਆ ਉਹਦੀ ਵੈਲਿਊ ਹੈ ਨਹੀਂ ਕੋਈ।
ਤੂੰ ਭੈਣ ਚੋਦ,
ਮੈਂ ਤਾਂ ਯਾਰ ਪਰੇਸ਼ਾਨ ਹੋ ਗਿਆ।
ਕੀ ਪਤਾ ਮੈਂ ਕੋਈ ਭੈਣ ਚੋਦ
ਆਪਾਂ ਚੱਲੀਏ ਯਾਰ,
ਡੈਡੀ, ਕਿਉਂ ਜਲੂਸ ਕੱਢ ਰਹੇ ਹੋ ਯਾਰ? ਕਹੀ
ਜਾ ਲੈ
ਮੈਨੂੰ
ਜਾਣਾ ਤਾਂ ਪੈਣਾ,
ਜਾ ਇਹਨੂੰ
ਜਾਂਦੇ ਆਇਓ, ਬਹਿ ਜਾਓ
ਮਾਫੀ ਮੰਗ ਜਾਂਦੇ ਭਰਜਾਈ ਕੋਲੇ ਹੁਣ।
ਖਿੱਚ ਕੇ ਅੰਦਰ ਲੈ ਜਾ ਇਹਨੂੰ।
ਭੈਣ ਚੋਦੀ ਨੇ ਬੇਇੱਜ਼ਤੀ ਕਰਾਤੀ, ਉਹਦੇ ਸਾਹਮਣੇ ਕਰਾਈ ਉਹ ਤੂੰ।
ਉਹ ਜੋ ਸਾਰਾ ਕੁਝ ਪਿਆਰ, ਤੁਸੀਂ ਜਲੂਸ ਕੱਢਦੇ ਹੋ।
ਪੁੱਤ ਤੈਨੂੰ ਨਹੀਂ ਪਤਾ।
ਪਤਾ ਕਿਉਂ ਨਹੀਂ ਗਿਆ ਜੀ ਮੈਨੂੰ?
ਨਹੀਂ ਨਹੀਂ ਪੁੱਤ, ਤੈਨੂੰ ਨਹੀਂ
ਜਾ ਲੈ ਜਾ ਇਹਨੂੰ ਖਿੱਚ ਕੇ।
ਇੱਕ ਦੇ ਬੈਠੇ ਉੱਠੇ ਤੁਸੀਂ ਆਈਂ ਜਲੂਸ ਕੱਢਦੇ।
ਪਤਾ।
ਆ ਜਾਓ ਜੀ, ਕਾਹਤੋਂ ਜਲੂਸ ਕੱਢਦੇ ਹੋ ਤੁਸੀਂ?
ਭੈਣ ਚੋਦ ਤੂੰ ਮੇਰੀ ਬੇਇੱਜ਼ਤੀ ਕਰਾਈ ਆ ਭੈਣ ਚੋਦ।
ਡੈਡੀ, ਆ ਜਾਓ।
ਉਹ ਬਰਾੜ ਸਾਹਿਬ,
ਵੀਰ ਜੀ ਤੁਸੀਂ ਸਾਡੇ ਮਹਿਮਾਨ ਆ, ਤੁਸੀਂ 10 ਮਿੰਟ ਉੱਥੇ ਬਹਿ ਜਾਓ, ਕੋਈ ਨਾ।
ਨਹੀਂ ਚੱਲ ਕੋਈ ਨਹੀਂ ਭਾਬੀ, ਅਸੀਂ ਮਾਫੀ ਚਾਹੁੰਦੇ ਹਾਂ ਤੁਹਾਡੇ
ਨਹੀਂ ਭਾਵੇਂ ਮਾਫੀ ਚਾਹੁੰਦਾ ਸੀ ਤੁਹਾਡੇ ਤੋਂ।
ਆ ਨਹੀਂ ਨਹੀਂ ਪੰਮੇ
ਉਹ
ਨਹੀਂ ਕੋਈ ਨਾ, ਇਹ ਤਾਂ
ਭਾਈ,
ਚੰਗਾ ਯਾਰ ਟਿਕ ਜਾ ਤੂੰ, ਭੈਣ ਚੋ ਕੀ ਬੇਇੱਜ਼ਤੀ ਸਾਡੀ ਵੀ ਕਰਾਈ ਜਾਂਦਾ।
ਵੀਰ ਜੀ ਐਂ ਕਰਦੇ ਹੁੰਦੇ ਆ,
ਨਹੀਂ ਨਹੀਂ ਭਾਈ, ਮੈਂ ਕਿੱਕ ਲੱਗਿਆ।
ਇਹ ਤਾਂ ਐਂ ਕਰਦੇ, ਤੁਸੀਂ ਤਾਂ ਮਹਿਮਾਨ ਆ, ਤੁਹਾਨੂੰ ਤਾਂ।
ਇੱਕ ਲੱਗਾ ਛੱਡ ਬਾਂਹ ਛੱਡ,
ਉਹ ਬਾਈ ਪੰਮੇ, ਉਹ ਤੂੰ ਮੇਰਾ ਵੱਡਾ
ਮੈਂ ਥੱਪੜ ਮਾਰੂ ਤੇਰੇ ਸਾਲਾ, ਤੂੰ ਸਮਝਦਾ ਹੀ ਨਹੀਂ ਗੱਲ।
ਹੁਣ ਤੂੰ ਕਾਲੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ
ਗੱਲ ਸੁਣੋ ਅੰਕਲ ਦੀ।
ਹੁਣ ਤੂੰ 2 ਮਿੰਟ ਜੀਭ ਬੰਦ ਕਰਕੇ ਗੱਲ ਸੁਣੇਗਾ ਮੇਰੀ?
ਜੀ ਬਰਾੜ, ਤੂੰ ਮੇਰੇ ਵੱਡੇ ਭਰਾ।
ਹੁਣ ਸੁਣ ਲਈ, ਹੁਣ ਸੁਣ ਲਈ ਮੇਰੀ, ਠੀਕ ਹੈ? ਪਹਿਲੀ ਗੱਲ ਤਾਂ ਇਹ ਦੱਸ ਵੀ ਤੂੰ ਸਾਨੂੰ ਘਰੇ ਬੇਇੱਜ਼ਤੀ ਕਰਨ ਤੇ ਸੱਦਿਆ,
ਨਹੀਂ ਭਾਈ, ਬੇਇੱਜ਼ਤੀ ਥੋੜਾ ਭਾਈ ਤੁਸੀਂ।
ਫਿਰ ਸਾਡੇ ਸਾਹਮਣੇ ਉਹਨਾਂ ਦੀ ਬੇਇੱਜ਼ਤੀ ਕਰਨ ਤੇ ਸੱਦਿਆ।
ਨਹੀਂ ਨਹੀਂ ਭਾਈ, ਨਹੀਂ ਨਹੀਂ ਬਰਾੜ ਸਾਹਿਬ, ਤੁਸੀਂ ਬੈਠੋ ਪਹਿਲਾਂ, ਫੇਰ ਗੱਲ ਕਰਾਂਗੇ।
ਨਹੀਂ ਨਹੀਂ, ਤੂੰ ਮੈਨੂੰ ਜਿਹੜੀ ਗੱਲ, ਨਹੀਂ ਭੈਣ ਜੀ ਕੋਈ ਗੱਲ ਨਹੀਂ, ਅਸੀਂ ਨਾ ਮਾਫੀ ਚਾਹੁੰਦੇ ਪੁੱਤ, ਮਾਫੀ ਚਾਹੁੰਦੇ ਯਾਰ ਤੁਹਾਡੇ ਕੋਲੋਂ, ਠੀਕ ਹੈ?
ਵੀਰ ਜੀ, ਬਹਿ ਜਾਓ 10 ਮਿੰਟ ਤੁਸੀਂ।
ਨਹੀਂ ਕੋਈ ਗੱਲ ਨਹੀਂ, ਚਲੋ ਹੁਣ ਇਹਨਾਂ ਦਾ
ਪਰ ਆਹ ਬਹੁਤ ਮਾੜਾ ਕੰਮ।
ਤੂੰ ਮੈਂ ਚੁੱਪ।
ਬਾਈ
ਇਹਦਾ ਇਹ ਜਦੋਂ ਪੀਂਦਾ, ਇਹ ਪਹਿਲਾਂ ਵੀ ਇਹੀ ਕਰਦਾ ਹੁੰਦਾ।
ਆਹੀ ਹਾਲ ਹੁੰਦਾ ਜੀ ਜਦੋਂ ਆ ਜਾਂਦੇ ਨੇ, ਪੀ ਵੱਧ ਲੈਂਦੇ ਆ, ਝੱਲੀ ਜਾਂਦੇ ਨੇ।
ਭਾਈ, ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਨਾ, ਇਹ ਗਿੱਚੀ ਵਿੱਚ ਮੱਤ ਹੁੰਦੀ ਆ, ਇਹ ਭੈਣ ਚ ਪੈਰ ਦੀ ਜੁੱਤੀ ਆ, ਉਹੀ ਰਹਿਣਾ ਨੇ।
ਹੁਣ ਖੜਿਆ ਜਾਂਦਾ ਨਹੀਂ ਇਹਨਾਂ ਤੋਂ।
ਤੁਰ ਫਿੱਟੇ ਮੂੰਹ ਤੇਰੇ ਵਰਗੇ ਬੰਦਿਆਂ ਦੀ ਅਕਲ ਦੇ ਯਾਰ। ਤੂੰ ਮੈਨੂੰ ਇਹ ਗੱਲ ਦੱਸ, ਹੁਣ ਤੈਨੂੰ ਪੀਤੀ 'ਚ ਮੈਂ ਗੱਲਾਂ ਵੀ ਕੀ ਪ੍ਰਵਚਨ ਤੈਨੂੰ ਸੁਣਾਵਾਂ? ਜਿਹੜੇ ਸਾਡੇ ਗੁਰੂ ਹੋਏ, ਸਾਡੇ ਸੂਰਮੇ ਹੋਏ ਜਿਹੜੇ, ਉਹਨਾਂ ਨੂੰ ਜਨਮ ਕਿਹਨੇ ਦਿੱਤਾ?
ਸਿੱਧੇ ਹੋ ਖੜੋ।
ਜਨਾਨੀ ਨੇ, ਔਰਤ ਨੇ ਦਿੱਤਾ ਨਾ। ਹੈ ਕਿਹੜੇ ਕੰਜਰ ਨੇ ਤੁਹਾਡੇ ਪੱਲੇ ਇਹ ਗੱਲਾਂ ਪੀ ਕੇ ਲਾਹਣ ਦੀ ਘੁੱਟ?
ਨਹੀਂ ਬਰਾੜ ਸਾਹਿਬ,
ਤੂੰ ਤਾਂ ਉਦੋਂ ਪਹਿਲਾਂ ਵੀ ਤਾਂ ਆਹੀ ਬਕਵਾਸ ਕਰੀ ਜਾਂਦਾ ਸੀ। ਤੈਨੂੰ ਕੀ ਲੱਗਦਾ ਜਵਾਕ ਦੀ ਕੋਈ ਇੱਜ਼ਤ ਨਹੀਂ, ਉਹਦੀ ਕੋਈ ਇੱਜ਼ਤ ਨਹੀਂ, ਜਨਾਨੀ ਦੀ ਕੋਈ ਇੱਜ਼ਤ ਨਹੀਂ ਹੁੰਦੀ, ਬੰਦੇ ਦੀ ਇੱਜ਼ਤ ਹੈ ਯਾਰ।
ਬਰਾੜ ਸਾਹਿਬ, ਤੁਹਾਨੂੰ ਨਹੀਂ ਪਤਾ ਸੀ ਥੋੜਾ।
ਫਿਰ ਕੱਲ ਨੂੰ ਕਹਿਣਗੇ ਜਵਾਕ ਗਲ ਪੈਂਦਾ, ਹੋਰ ਇਹ ਕੀ ਕਰਨਗੇ ਤੁਹਾਡੇ?
ਪੰਮੇ ਭਾਈ ਆ ਜਾਓ ਆਪਣੇ ਪੰਮੇ ਭਾਈ।
ਪੈਣਗੇ ਹੀ, ਹੋਰ ਕੀ ਕਰਨਗੇ? ਭਾਵੇਂ ਚੱਲੀਏ ਯਾਰ। ਭਰਜਾਈ ਮਾਫੀ
ਬਰਾੜ ਸਾਹਿਬ,
ਬੈਠੋ ਜੀ ਆਪ ਤੁਸੀਂ ਬੈਠੋ।
ਨਹੀਂ, ਕੋਈ ਗੱਲ ਨਹੀਂ ਬੇਟਾ, ਫੇਰ ਆਵਾਂਗੇ ਅਸੀਂ ਮੇਰਾ ਪੁੱਤ, ਅਸੀਂ ਫੇਰ ਆਵਾਂਗੇ, ਠੀਕ ਹੈ ਪੁੱਤ?
ਬੈਠੋ ਬਰਾੜ ਸਾਹਿਬ।
ਇਹਨੂੰ ਪਾ।
ਉਹ ਨਹੀਂ ਬਰਾੜ ਸਾਹਿਬ,
ਨਹੀਂ ਬਸ ਕੋਈ ਨਹੀਂ ਕਾਲੇ, ਕੋਈ ਨਹੀਂ, ਠੀਕ ਹੈ ਭਰਜਾਈ,
ਉਹ ਨਹੀਂ।
ਠੀਕ ਹੈ, ਲੈ ਜਾ ਜੋਤ ਅੰਦਰ।
ਕੀ
ਮਾਫੀ ਚਾਹੁੰਦੇ ਜੀ, ਆਵਾਂਗੇ ਫੇਰ ਕਿਸੇ ਦਿਨ, ਕੋਈ ਗੱਲ
ਤੂੰ ਬੇਇੱਜ਼ਤੀ ਕਰਾਤੀ, ਮੇਰੇ ਯਾਰ ਗਏ, ਮੇਰੇ ਯਾਰ ਜਿਗਰੀ ਯਾਰ ਸੀ
ਬੇਇੱਜ਼ਤੀ
ਬਈ ਸਹੁੰ ਵਾਲੀ ਗੱਲ ਆ,
ਮੇਰੇ,
ਤੂੰ ਨਾ ਆਪਦੀ ਆਪ ਕਰਾਈ ਆ।
ਇਦੋਂ ਬਾਅਦ ਨਹੀਂ ਇਹਦੇ ਕੋਲੇ ਆਉਣਾ।
ਮੇਰੀ ਜਿਗਰੀ ਯਾਰ ਸੀ।
ਪੈਰ ਨਹੀਂ ਪਾਉਣਾ ਇਹੋ ਜਿਹੇ ਬੰਦੇ ਦੇ ਯਾਰ।
ਆਪਦੀ ਆਪ ਬੇਇੱਜ਼ਤੀ ਕਰਾਉਣਾ ਜੋ ਪੀ ਕੇ ਖੁੱਲ ਜਾਣਾ।
ਸ਼ਰਮ ਮਹਿਸੂਸ ਕਰੀ ਯਾਰ,
ਉਹ ਲੈਂਟਰ ਹੀ ਪੀ ਲਿਆ ਕਰੋ।
ਕੀ ਬੰਦਾ ਕਹਿੰਦਾ ਕੋਈ ਬੰਦਿਆਂ ਵਾਲੀ ਆਨਸਰ ਕੋਈ ਹੈ ਹੀ ਨਹੀਂ, ਇਹਦਾ ਬੰਦਾ ਰੱਬ ਨੇ ਗਲਤੀ ਕਰਤੀ ਬੰਦਾ ਬਣਾ ਕੇ ਇਹਨੂੰ।
ਅਕਲ ਹੀ ਨਹੀਂ ਧੇਲੇ ਦੀ ਆ।
ਮੈਨੂੰ ਵੀ ਲੱਗਦਾ ਅਸਰ ਜਿਹਾ ਹੋ ਗਿਆ ਇਹਦਾ, ਕਰੜੀ ਸੀਗੀ।